ਨੇ। ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਗਰਮੀ ਦਾ ਕਹਿਰ ਪੈ ਰਿਹਾ ਤੇ ਲੋਕ ਜਿਹੜੇ ਨੇ ਉਹ ਇਸ ਮੁਸੀਬਤ ਦੇ ਨਾਲ ਜੂਝ ਰਹੇ ਨੇ। ਕਾਫੀ ਥਾਵਾਂ ਦੇ ਉੱਤੇ ਬੱਚੇ ਬੇਹੋਸ਼ ਹੋਏ ਨੇ, ਬਿਮਾਰ ਹੋਏ ਨੇ। ਰਾਜਸਥਾਨ ਦੇ ਵਿੱਚ ਕੁਝ ਮੌਤਾਂ ਵੀ ਹੋਈਆਂ ਨੇ ਤੇ ਪੰਜਾਬ ਭਰ ਦੇ ਵਿੱਚ ਵੀ ਅਠਤਾਲੀ ਡਿਗਰੀ ਤੋਂ ਪਾਰ ਦਾ ਤਾਪਮਾਨ ਲਗਾਤਾਰ ਬਣਿਆ ਹੋਇਆ।
ਲਗਾਤਾਰ ਪੰਜਾਬ ਦੇ ਵਿੱਚ ਅੰਤਾਂ ਦੀ ਗਰਮੀ ਪੈ ਰਹੀ ਸੀ, ਜਿਸ ਕਰਕੇ ਇੱਕ ਦਬਾਅ ਬਣਿਆ ਹੋਇਆ ਸੀ।
ਪਰ
ਲੋਕ ਵੀ ਲਗਾਤਾਰ ਮੁਸ਼ਕਲ ਦੇ ਨਾਲ ਜੂਝ ਰਹੇ ਸੀ, ਗਰਮੀ ਦੇ ਨਾਲ ਜੂਝ ਰਹੇ ਸੀ। ਤਾਂ ਅਸੀਂ ਇੱਕ ਦਿਨ ਪਹਿਲਾਂ ਵੀ ਖਬਰ ਪ੍ਰਕਾਸ਼ਿਤ ਕੀਤੀ ਸੀ ਕਿ ਮੀਂਹ ਪੈ ਸਕਦਾ ਹੈ, ਵੈਸਟਰਨ ਡਿਸਟਰਬੈਂਸ ਦੇ ਕਰਕੇ, ਪੱਛਮੀ ਹਵਾਵਾਂ ਦੇ ਕਰਕੇ ਮੌਸਮ ਦੇ ਵਿੱਚ ਬਦਲ ਆ ਸਕਦਾ ਹੈ। ਤਾਂ ਚਾਰ ਤਰੀਕ ਤੱਕ ਦੀ ਪਹਿਲਾਂ ਮੌਸਮ ਵਿਭਾਗ ਦੇ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ ਕਿ ਪੰਜਾਬ ਦੇ ਵਿੱਚ ਕਿਤੇ-ਕਿਤੇ ਹਨੇਰੀ ਜਾਂ ਫਿਰ ਹਲਕਾ ਫੁਲਕੀ ਬਾਰਿਸ਼ ਵੀ ਦੇਖਣ ਨੂੰ ਮਿਲ ਸਕਦੀ ਹੈ। ਪਰ ਹੁਣ ਪੰਜਾਬ ਦੇ ਮਾਲਵੇ ਦੇ ਜਿਹੜੇ ਜ਼ਿਲ੍ਹਿਆਂ ਲਈ ਅਲਰਟ ਜਾਰੀ ਕੀਤਾ ਗਿਆ ਸੀ, ਜਿੱਥੇ ਪਹਿਲਾਂ ਲੂ ਦਾ ਅਲਰਟ ਸੀ ਬਠਿੰਡੇ ਦੇ ਇਲਾਕੇ ਦੇ ਵਿੱਚ, ਉੱਥੇ ਹੀ ਹੁਣ ਸੰਗਰੂਰ ਦੇ ਵਿੱਚ ਬਾਰਿਸ਼ ਪੈਂਦੀ ਨਜ਼ਰ ਆ ਰਹੀ ਹੈ। ਮਾਲਵੇ ਦੇ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਬੂੰਦਾਬਾਂਦੀ ਹੋ ਸਕਦੀ ਹੈ। ਤਾਂ ਫਿਲਹਾਲ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਈ ਇਲਾਕਿਆਂ ਦੇ ਵਿੱਚ ਬਾਰਿਸ਼ ਪੈਂਦੀ ਹੋਈ, ਇੱਥੋਂ ਤੱਕ ਕਿ ਗੜੇਮਾਰੀ ਵੀ ਹੋਈ ਹੈ। ਕਿਤੇ ਇੱਕਾ ਦੁੱਕਾ ਥਾਵਾਂ ਦੇ ਉੱਤੇ ਗੜੇਮਾਰੀ ਵੀ ਹੋਈ ਹੈ। ਤਾਂ ਪੰਜਾਬ ਦੇ ਮਾਲਵੇ ਦੇ ਫਿਰੋਜ਼ਪੁਰ, ਫਾਜ਼ਿਲਕਾ ਜ਼ਿਲ੍ਹਿਆਂ ਦੇ ਵਿੱਚ, ਇਸ ਦੇ ਨਾਲ ਹੀ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਇਹਨਾਂ ਇਲਾਕਿਆਂ ਦੇ ਵਿੱਚ ਹਲੇ ਵੀ ਬਾਰਿਸ਼ ਦੀਆਂ ਸ਼ੰਕਾਵਾਂ ਨੇ, ਤੇਜ਼ ਹਨੇਰੀ ਵੀ ਆ ਸਕਦੀ ਹੈ। ਤਾਂ ਅਗਲੇ ਦੋ ਦਿਨ ਪੰਜਾਬ ਦੇ ਵਿੱਚ, ਕੱਲ੍ਹ ਤੇ ਪਰਸੋਂ ਦਾ ਦਿਨ ਵੀ ਇਹਨਾਂ ਇਲਾਕਿਆਂ ਦੇ ਵਿੱਚ, ਕੁੱਲ ਸੱਤ ਜ਼ਿਲ੍ਹੇ ਨੇ ਜਿਨ੍ਹਾਂ ਲਈ ਅਲਰਟ ਜਾਰੀ ਹੋਇਆ। ਤੁਸੀਂ ਫਿਲਹਾਲ ਆਪਣੇ ਪਿੰਡ, ਸ਼ਹਿਰ, ਇਲਾਕੇ ਦਾ ਨਾਮ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸੋ ਤੇ ਨਾਲ ਹੀ ਦੱਸੋ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦਾ ਹਾਲ ਕੀ ਹੈ। ਅਸੀਂ ਤੁਹਾਡੇ ਕਮੈਂਟ, ਤੁਹਾਡਾ ਨਾਮ, ਤੁਹਾਡੇ ਪਿੰਡ ਸ਼ਹਿਰ ਦਾ ਨਾਮ ਲਾਈਵ ਇਸ ਚੱਲਦੇ ਲਾਈਵ ਦੇ ਵਿੱਚ ਪੜਾਂਗੇ, ਤਾਂ ਕਿ ਸਾਨੂੰ ਵੀ ਪਤਾ ਲੱਗ ਸਕੇ ਤੇ ਲੋਕਾਂ ਨੂੰ ਵੀ ਪਤਾ ਲੱਗ ਸਕੇ ਕਿ ਤੁਸੀਂ ਸਾਡੇ ਚੈਨਲ ਦੇ ਨਾਲ ਕਿੱਥੋਂ ਕਿੱਥੋਂ ਜੁੜੇ ਹੋ ਤੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਮੌਸਮ ਦਾ ਕੀ ਹਾਲ ਬਣਿਆ ਹੋਇਆ, ਕਿਉਂਕਿ ਗਰਮੀ ਦਾ ਅਲਰਟ ਲਗਾਤਾਰ ਜਾਰੀ ਹੈ। ਮੌਨਸੂਨ ਦੀ ਗੱਲ ਕਰੀਏ ਤਾਂ ਮੌਨਸੂਨ ਬਾਰੇ ਵੀ ਜਾਣਕਾਰੀ ਦਿੰਦੇ ਚੱਲੀਏ ਕਿ ਪੱਚੀ ਤੋਂ ਤੀਹ ਜੂਨ, ਯਾਨੀ ਕਿ ਇਸ ਮਹੀਨੇ ਦੇ ਅਖੀਰਲੇ ਹਫ਼ਤੇ ਤੱਕ ਪੰਜਾਬ ਦੇ ਵਿੱਚ ਮੌਨਸੂਨ ਦਸਤਕ ਜਿਹੜਾ ਕੀ ਹੈ ਦੇਵੇਗਾ ਤੇ ਉਸ ਤੋਂ ਬਾਅਦ ਜਿਹੜੀਆਂ ਕੀ ਹੈ ਬਾਰਿਸ਼ਾਂ ਆਮ ਹੋ ਜਾਣਗੀਆਂ, ਬਾਰਿਸ਼ਾਂ ਵੱਧ ਪੈਣਗੀਆਂ ਪੰਜਾਬ ਦੇ ਵਿੱਚ। ਪਰ ਉਦੋਂ ਤੱਕ ਗਰਮੀ ਦਾ ਅਲਰਟ ਜ਼ਰੂਰ ਜਾਰੀ ਹੈ ਤੇ ਉਸ ਤੋਂ ਪਹਿਲਾਂ ਕੱਲ੍ਹ ਤੇ ਪਰਸੋਂ ਦਾ ਦਿਨ, ਅੱਜ ਕੱਲ੍ਹ ਤੇ ਪਰਸੋਂ ਦਾ ਦਿਨ, ਇਹ ਜਿਹੜੇ ਦੋ ਦਿਨ ਨੇ ਇਹਨਾਂ ਦੇ ਵਿੱਚ ਮੀਂਹ ਦਾ ਅਲਰਟ ਜ਼ਰੂਰ ਜਾਰੀ ਹੈ। ਤੇ ਇਹ ਤਾਜ਼ਾ ਤਸਵੀਰ ਦਿਖਾ ਰਹੇ ਹਾਂ ਜਿੱਥੇ ਗੜੇਮਾਰੀ ਹੋਈ ਹੈ, ਬਾਰਿਸ਼ ਪਈ ਹੈ। ਮਾਲਵੇ ਇਲਾਕੇ ਦੇ ਵਿੱਚ, ਸੰਗਰੂਰ ਦੇ ਵਿੱਚ ਮੀਂਹ ਪੈਂਦਾ ਦੱਸਿਆ ਜਾ ਰਿਹਾ। ਤੁਸੀਂ ਆਪਣੇ ਪਿੰਡ, ਸ਼ਹਿਰ ਦਾ ਨਾਮ ਲਿਖ ਕੇ ਜ਼ਰੂਰ ਦੱਸੋ ਕਿ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦਾ ਕੀ ਹਾਲ ਬਣਿਆ ਹੋਇਆ। ਪੰਜਾਬ ਦੇ ਵਿੱਚ ਜਿਹੜੇ ਗਰਮੀ ਦੇ ਨਾਲ ਜੂਝ ਰਹੇ ਨੇ, ਐਡਵਾਈਜ਼ਰੀਆਂ ਵੀ ਜਾਰੀ ਹੋਈਆਂ ਕਿ ਘਰੋਂ ਨਿਕਲੋ ਤਾਂ ਸਿਰ ਤੇ ਕੱਪੜਾ ਲੈ ਕੇ ਨਿਕਲੋ, ਆਪਣੇ ਆਪ ਨੂੰ ਹਾਈਡਰੇਟਡ ਰੱਖੋ, ਪਾਣੀ ਵੱਧ ਤੋਂ ਵੱਧ ਪੀਓ, ਬੱਚੇ ਬਜ਼ੁਰਗ ਘਰੋਂ ਬਾਹਰ ਨਾ ਨਿਕਲਣ, ਨਹੀਂ ਤਾਂ ਡੀਹਾਈਡਰੇਸ਼ਨ, ਡਾਇਰੀਆ ਵਗੈਰਾ ਹੋ ਸਕਦਾ, ਜੋ ਕਿ ਬਜ਼ੁਰਗਾਂ ਵਾਸਤੇ ਤੇ ਬੱਚਿਆਂ ਵਾਸਤੇ ਖਤਰਨਾਕ ਸਾਬਤ ਹੋ ਸਕਦਾ। ਤਾਂ ਅੰਤਾਂ ਦੀ ਗਰਮੀ ਇਸ ਵਾਰ ਅਮੂਮਨ ਤੌਰ ਤੇ ਪਹਿਲੇ ਜੋ ਆਮ ਤੌਰ ਤੇ ਪਿਛਲੇ ਸਾਲਾਂ ਦੇ ਵਿੱਚ ਗਰਮੀ ਦੇ ਵਿੱਚ ਤਾਪਮਾਨ ਰਹਿੰਦਾ, ਉਸ ਨਾਲੋਂ ਪੰਜ ਡਿਗਰੀ ਵੱਧ ਤਾਪਮਾਨ ਰਿਹਾ। ਆਮ ਤੌਰ ਤੇ ਚੁਤਾਲੀ ਪੰਤਾਲੀ ਡਿਗਰੀ ਤਾਪਮਾਨ ਰਹਿੰਦਾ, ਤਰਤਾਲੀ ਡਿਗਰੀ, ਤੇ ਇਸ ਵਾਰ ਅਠਤਾਲੀ ਦਾ ਅੰਕੜਾ ਵੀ ਪਾਰ ਹੋਇਆ। ਬਠਿੰਡੇ ਦੇ ਵਿੱਚ ਤਾਂ ਉਣੰਜਾ ਡਿਗਰੀ ਤੱਕ ਤਾਪਮਾਨ ਪਹੁੰਚ ਗਿਆ ਸੀ। ਤਾਂ ਕਮੈਂਟ ਸੈਕਸ਼ਨ 'ਚ ਤੁਸੀਂ ਆਪਣੇ ਵਿਚਾਰ, ਆਪਣੇ ਪਿੰਡ ਸ਼ਹਿਰ ਦਾ ਨਾਮ ਤੇ ਮੌਸਮ ਦਾ ਹਾਲ ਜ਼ਰੂਰ ਦੱਸੋ। ਲਗਾਤਾਰ ਸਾਡੇ ਨਾਲ ਜੁੜੇ ਰਹੋ ਕਿ ਅਲਰਟ ਜਾਰੀ ਹੋਇਆ ਉਹ ਤੁਹਾਨੂੰ ਦੱਸ ਰਹੇ ਹਾਂ।
ਨੇ ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਗਰਮੀ ਦਾ ਕਹਿਰ ਪੈ ਰਿਹਾ ਤੇ ਲੋਕ ਜਿਹੜੇ ਨੇ ਉਹ ਇਸ ਮੁਸੀਬਤ ਦੇ ਨਾਲ ਜੂਝ ਰਹੇ ਨੇ। ਕਾਫੀ ਥਾਵਾਂ ਦੇ ਉੱਤੇ ਬੱਚੇ ਬੇਹੋਸ਼ ਹੋਏ ਨੇ, ਬਿਮਾਰ ਹੋਏ ਨੇ, ਰਾਜਸਥਾਨ ਦੇ ਵਿੱਚ ਕੁਝ ਮੌਤਾਂ ਵੀ ਹੋਈਆਂ ਨੇ ਤੇ ਪੰਜਾਬ ਭਰ ਦੇ ਵਿੱਚ ਵੀ ਅਠਤਾਲੀ ਡਿਗਰੀ ਤੋਂ ਪਾਰ ਦਾ ਤਾਪਮਾਨ ਲਗਾਤਾਰ ਬਣਿਆ ਹੋਇਆ।
ਲਗਾਤਾਰ ਪੰਜਾਬ ਦੇ ਵਿੱਚ ਅੰਤਾਂ ਦੀ ਗਰਮੀ ਪੈ ਰਹੀ ਸੀ, ਜਿਸ ਕਰਕੇ ਇੱਕ ਦਬਾਅ ਬਣਿਆ ਹੋਇਆ ਸੀ।
ਪਰ
ਲੋਕ ਵੀ ਲਗਾਤਾਰ ਮੁਸ਼ਕਲ ਦੇ ਨਾਲ ਜੂਝ ਰਹੇ ਸੀ, ਗਰਮੀ ਦੇ ਨਾਲ ਜੂਝ ਰਹੇ ਸੀ। ਤਾਂ ਅਸੀਂ ਇੱਕ ਦਿਨ ਪਹਿਲਾਂ ਵੀ ਖਬਰ ਪ੍ਰਕਾਸ਼ਿਤ ਕੀਤੀ ਸੀ ਕਿ ਮੀਂਹ ਪੈ ਸਕਦਾ ਹੈ, ਵੈਸਟਰਨ ਡਿਸਟਰਬੈਂਸ ਦੇ ਕਰਕੇ, ਪੱਛਮੀ ਹਵਾਵਾਂ ਦੇ ਕਰਕੇ ਮੌਸਮ ਦੇ ਵਿੱਚ ਬਦਲ ਆ ਸਕਦਾ ਹੈ। ਤਾਂ ਚਾਰ ਤਰੀਕ ਤੱਕ ਦੀ ਪਹਿਲਾਂ ਮੌਸਮ ਵਿਭਾਗ ਦੇ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ ਕਿ ਪੰਜਾਬ ਦੇ ਵਿੱਚ ਕਿਤੇ-ਕਿਤੇ ਹਨੇਰੀ ਜਾਂ ਫਿਰ ਹਲਕਾ ਫੁਲਕੀ ਬਾਰਿਸ਼ ਵੀ ਦੇਖਣ ਨੂੰ ਮਿਲ ਸਕਦੀ ਹੈ। ਪਰ ਹੁਣ ਪੰਜਾਬ ਦੇ ਮਾਲਵੇ ਦੇ ਜਿਹੜੇ ਜ਼ਿਲ੍ਹਿਆਂ ਲਈ ਅਲਰਟ ਜਾਰੀ ਕੀਤਾ ਗਿਆ ਸੀ, ਜਿੱਥੇ ਪਹਿਲਾਂ ਲੂ ਦਾ ਅਲਰਟ ਸੀ ਬਠਿੰਡੇ ਦੇ ਇਲਾਕੇ ਦੇ ਵਿੱਚ, ਉੱਥੇ ਹੀ ਹੁਣ ਸੰਗਰੂਰ ਦੇ ਵਿੱਚ ਬਾਰਿਸ਼ ਪੈਂਦੀ ਨਜ਼ਰ ਆ ਰਹੀ ਹੈ। ਮਾਲਵੇ ਦੇ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਬੂੰਦਾਬਾਂਦੀ ਹੋ ਸਕਦੀ ਹੈ। ਤਾਂ ਫਿਲਹਾਲ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਈ ਇਲਾਕਿਆਂ ਦੇ ਵਿੱਚ ਬਾਰਿਸ਼ ਪੈਂਦੀ ਹੋਈ, ਇੱਥੋਂ ਤੱਕ ਕਿ ਗੜੇਮਾਰੀ ਵੀ ਹੋਈ ਹੈ, ਕਿਤੇ ਇੱਕਾ ਦੁੱਕਾ ਥਾਵਾਂ ਦੇ ਉੱਤੇ ਗੜੇਮਾਰੀ ਵੀ ਹੋਈ ਹੈ। ਤਾਂ ਪੰਜਾਬ ਦੇ ਮਾਲਵੇ ਦੇ ਫਿਰੋਜ਼ਪੁਰ, ਫਾਜ਼ਿਲਕਾ ਜ਼ਿਲ੍ਹਿਆਂ ਦੇ ਵਿੱਚ, ਇਸ ਦੇ ਨਾਲ ਹੀ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਇਹਨਾਂ ਇਲਾਕਿਆਂ ਦੇ ਵਿੱਚ ਹਲੇ ਵੀ ਬਾਰਿਸ਼ ਦੀਆਂ ਸ਼ੰਕਾਵਾਂ ਨੇ, ਤੇਜ਼ ਹਨੇਰੀ ਵੀ ਆ ਸਕਦੀ ਹੈ। ਤਾਂ ਅਗਲੇ ਦੋ ਦਿਨ ਪੰਜਾਬ ਦੇ ਵਿੱਚ, ਕੱਲ੍ਹ ਤੇ ਪਰਸੋਂ ਦਾ ਦਿਨ ਵੀ ਇਹਨਾਂ ਇਲਾਕਿਆਂ ਦੇ ਵਿੱਚ, ਕੁੱਲ ਸੱਤ ਜ਼ਿਲ੍ਹੇ ਨੇ ਜਿਨ੍ਹਾਂ ਲਈ ਅਲਰਟ ਜਾਰੀ ਹੋਇਆ। ਤੁਸੀਂ ਫਿਲਹਾਲ ਆਪਣੇ ਪਿੰਡ, ਸ਼ਹਿਰ, ਇਲਾਕੇ ਦਾ ਨਾਮ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸੋ ਤੇ ਨਾਲ ਹੀ ਦੱਸੋ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦਾ ਹਾਲ ਕੀ ਆ। ਅਸੀਂ ਤੁਹਾਡੇ ਕਮੈਂਟ, ਤੁਹਾਡਾ ਨਾਮ, ਤੁਹਾਡੇ ਪਿੰਡ ਸ਼ਹਿਰ ਦਾ ਨਾਮ ਲਾਈਵ ਇਸ ਚੱਲਦੇ ਲਾਈਵ ਦੇ ਵਿੱਚ ਪੜਾਂਗੇ, ਤਾਂ ਕਿ ਸਾਨੂੰ ਵੀ ਪਤਾ ਲੱਗ ਸਕੇ ਤੇ ਲੋਕਾਂ ਨੂੰ ਵੀ ਪਤਾ ਲੱਗ ਸਕੇ ਕਿ ਤੁਸੀਂ ਸਾਡੇ ਚੈਨਲ ਦੇ ਨਾਲ ਕਿੱਥੋਂ ਕਿੱਥੋਂ ਜੁੜੇ ਹੋ ਤੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਮੌਸਮ ਦਾ ਕੀ ਹਾਲ ਬਣਿਆ ਹੋਇਆ, ਕਿਉਂਕਿ ਗਰਮੀ ਦਾ ਅਲਰਟ ਲਗਾਤਾਰ ਜਾਰੀ ਹੈ। ਮੌਨਸੂਨ ਦੀ ਗੱਲ ਕਰੀਏ ਤਾਂ ਮੌਨਸੂਨ ਬਾਰੇ ਵੀ ਜਾਣਕਾਰੀ ਦਿੰਦੇ ਚੱਲੀਏ ਕਿ ਪੱਚੀ ਤੋਂ ਤੀਹ ਜੂਨ, ਯਾਨੀ ਕਿ ਇਸ ਮਹੀਨੇ ਦੇ ਅਖੀਰਲੇ ਹਫ਼ਤੇ ਤੱਕ ਪੰਜਾਬ ਦੇ ਵਿੱਚ ਮੌਨਸੂਨ ਦਸਤਕ ਜਿਹੜਾ ਕੀ ਹੈ ਦੇਵੇਗਾ ਤੇ ਉਸ ਤੋਂ ਬਾਅਦ ਜਿਹੜੀਆਂ ਕੀ ਹੈ ਬਾਰਿਸ਼ਾਂ ਆਮ ਹੋ ਜਾਣਗੀਆਂ, ਬਾਰਿਸ਼ਾਂ ਵੱਧ ਪੈਣਗੀਆਂ ਪੰਜਾਬ ਦੇ ਵਿੱਚ। ਪਰ ਉਦੋਂ ਤੱਕ ਗਰਮੀ ਦਾ ਅਲਰਟ ਜ਼ਰੂਰ ਜਾਰੀ ਹੈ ਤੇ ਉਸ ਤੋਂ ਪਹਿਲਾਂ ਕੱਲ ਤੇ ਪਰਸੋਂ ਦਾ ਦਿਨ, ਅੱਜ ਕੱਲ ਤੇ ਪਰਸੋਂ ਦਾ ਦਿਨ, ਇਹ ਜਿਹੜੇ ਦੋ ਦਿਨ ਨੇ ਇਹਨਾਂ ਦੇ ਵਿੱਚ ਮੀਂਹ ਦਾ ਅਲਰਟ ਜ਼ਰੂਰ ਜਾਰੀ ਹੈ। ਤੇ ਇਹ ਤਾਜ਼ਾ ਤਸਵੀਰ ਦਿਖਾ ਰਹੇ ਹਾਂ ਜਿੱਥੇ ਗੜੇਮਾਰੀ ਹੋਈ ਹੈ, ਬਾਰਿਸ਼ ਪਈ ਹੈ। ਮਾਲਵੇ ਇਲਾਕੇ ਦੇ ਵਿੱਚ, ਸੰਗਰੂਰ ਦੇ ਵਿੱਚ ਮੀਂਹ ਪੈਂਦਾ ਦੱਸਿਆ ਜਾ ਰਿਹਾ। ਤੁਸੀਂ ਆਪਣੇ ਪਿੰਡ ਸ਼ਹਿਰ ਦਾ ਨਾਮ ਲਿਖ ਕੇ ਜ਼ਰੂਰ ਦੱਸੋ ਕਿ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦਾ ਕੀ ਹਾਲ ਬਣਿਆ ਹੋਇਆ। ਪੰਜਾਬ ਦੇ ਵਿੱਚ ਜਿਹੜੇ ਗਰਮੀ ਦੇ ਨਾਲ ਜੂਝ ਰਹੇ ਨੇ, ਐਡਵਾਈਜ਼ਰੀਆਂ ਵੀ ਜਾਰੀ ਹੋਈਆਂ ਕਿ ਘਰੋਂ ਨਿਕਲੋ ਤਾਂ ਸਿਰ ਤੇ ਕੱਪੜਾ ਲੈ ਕੇ ਨਿਕਲੋ, ਆਪਣੇ ਆਪ ਨੂੰ ਹਾਈਡਰੇਟਡ ਰੱਖੋ, ਪਾਣੀ ਵੱਧ ਤੋਂ ਵੱਧ ਪੀਓ, ਬੱਚੇ ਬਜ਼ੁਰਗ ਘਰੋਂ ਬਾਹਰ ਨਾ ਨਿਕਲਣ, ਨਹੀਂ ਤਾਂ ਡੀਹਾਈਡਰੇਸ਼ਨ, ਡਾਇਰੀਆ ਵਗੈਰਾ ਹੋ ਸਕਦਾ, ਜੋ ਕਿ ਬਜ਼ੁਰਗਾਂ ਵਾਸਤੇ ਤੇ ਬੱਚਿਆਂ ਵਾਸਤੇ ਖਤਰਨਾਕ ਸਾਬਤ ਹੋ ਸਕਦਾ। ਤਾਂ ਅੰਤਾਂ ਦੀ ਗਰਮੀ ਇਸ ਵਾਰ ਅਮੂਮਨ ਤੌਰ ਤੇ ਪਹਿਲੇ ਜੋ ਆਮ ਤੌਰ ਤੇ ਪਿਛਲੇ ਸਾਲਾਂ ਦੇ ਵਿੱਚ ਗਰਮੀ ਦੇ ਵਿੱਚ ਤਾਪਮਾਨ ਰਹਿੰਦਾ, ਉਸ ਨਾਲੋਂ ਪੰਜ ਡਿਗਰੀ ਵੱਧ ਤਾਪਮਾਨ ਰਿਹਾ। ਆਮ ਤੌਰ ਤੇ ਚੁਤਾਲੀ ਪੰਤਾਲੀ ਡਿਗਰੀ ਤਾਪਮਾਨ ਰਹਿੰਦਾ, ਤਰਤਾਲੀ ਡਿਗਰੀ, ਤੇ ਇਸ ਵਾਰ ਅੜਤਾਲੀ ਦਾ ਅੰਕੜਾ ਵੀ ਪਾਰ ਹੋਇਆ। ਬਠਿੰਡੇ ਦੇ ਵਿੱਚ ਤਾਂ ਉਣੰਜਾ ਡਿਗਰੀ ਤੱਕ ਤਾਪਮਾਨ ਪਹੁੰਚ ਗਿਆ ਸੀ। ਤਾਂ ਕਮੈਂਟ ਸੈਕਸ਼ਨ 'ਚ ਤੁਸੀਂ ਆਪਣੇ ਵਿਚਾਰ, ਆਪਣੇ ਪਿੰਡ ਸ਼ਹਿਰ ਦਾ ਨਾਮ ਤੇ ਮੌਸਮ ਦਾ ਹਾਲ ਜ਼ਰੂਰ ਦੱਸੋ। ਲਗਾਤਾਰ ਸਾਡੇ ਨਾਲ ਜੁੜੇ ਰਹੋ ਕਿ ਅਲਰਟ ਜਾਰੀ ਹੋਇਆ ਉਹ ਤੁਹਾਨੂੰ ਦੱਸ ਰਹੇ ਹਾਂ।
ਨੇ ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਗਰਮੀ ਦਾ ਕਹਿਰ ਪੈ ਰਿਹਾ ਤੇ ਲੋਕ ਜਿਹੜੇ ਨੇ ਉਹ ਇਸ ਮੁਸੀਬਤ ਦੇ ਨਾਲ ਜੂਝ ਰਹੇ ਨੇ। ਕਾਫੀ ਥਾਵਾਂ ਦੇ ਉੱਤੇ ਬੱਚੇ ਬੇਹੋਸ਼ ਹੋਏ ਨੇ, ਬਿਮਾਰ ਹੋਏ ਨੇ, ਰਾਜਸਥਾਨ ਦੇ ਵਿੱਚ ਕੁਝ ਮੌਤਾਂ ਵੀ ਹੋਈਆਂ ਨੇ ਤੇ ਪੰਜਾਬ ਭਰ ਦੇ ਵਿੱਚ ਵੀ ਅੜਤਾਲੀ ਡਿਗਰੀ ਤੋਂ ਪਾਰ ਦਾ ਤਾਪਮਾਨ ਲਗਾਤਾਰ ਬਣਿਆ ਹੋਇਆ।
ਲਗਾਤਾਰ ਪੰਜਾਬ ਦੇ ਵਿੱਚ ਅੰਤਾਂ ਦੀ ਗਰਮੀ ਪੈ ਰਹੀ ਸੀ, ਜਿਸ ਕਰਕੇ ਇੱਕ ਦਬਾਅ ਬਣਿਆ ਹੋਇਆ ਸੀ।
ਪਰ
ਲੋਕ ਵੀ ਲਗਾਤਾਰ ਮੁਸ਼ਕਲ ਦੇ ਨਾਲ ਜੂਝ ਰਹੇ ਸੀ, ਗਰਮੀ ਦੇ ਨਾਲ ਜੂਝ ਰਹੇ ਸੀ। ਤਾਂ ਅਸੀਂ ਇੱਕ ਦਿਨ ਪਹਿਲਾਂ ਵੀ ਖਬਰ ਪ੍ਰਕਾਸ਼ਿਤ ਕੀਤੀ ਸੀ ਕਿ ਮੀਂਹ ਪੈ ਸਕਦਾ ਹੈ, ਵੈਸਟਰਨ ਡਿਸਟਰਬੈਂਸ ਦੇ ਕਰਕੇ, ਪੱਛਮੀ ਹਵਾਵਾਂ ਦੇ ਕਰਕੇ ਮੌਸਮ ਦੇ ਵਿੱਚ ਬਦਲ ਆ ਸਕਦਾ ਹੈ। ਤਾਂ ਚਾਰ ਤਰੀਕ ਤੱਕ ਦੀ ਪਹਿਲਾਂ ਮੌਸਮ ਵਿਭਾਗ ਦੇ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ ਕਿ ਪੰਜਾਬ ਦੇ ਵਿੱਚ ਕਿਤੇ-ਕਿਤੇ ਹਨੇਰੀ ਜਾਂ ਫਿਰ ਹਲਕਾ ਫੁਲਕੀ ਬਾਰਿਸ਼ ਵੀ ਦੇਖਣ ਨੂੰ ਮਿਲ ਸਕਦੀ ਹੈ। ਪਰ ਹੁਣ ਪੰਜਾਬ ਦੇ ਮਾਲਵੇ ਦੇ ਜਿਹੜੇ ਜ਼ਿਲ੍ਹਿਆਂ ਲਈ ਅਲਰਟ ਜਾਰੀ ਕੀਤਾ ਗਿਆ ਸੀ, ਜਿੱਥੇ ਪਹਿਲਾਂ ਲੂ ਦਾ ਅਲਰਟ ਸੀ ਬਠਿੰਡੇ ਦੇ ਇਲਾਕੇ ਦੇ ਵਿੱਚ, ਉੱਥੇ ਹੀ ਹੁਣ ਸੰਗਰੂਰ ਦੇ ਵਿੱਚ ਬਾਰਿਸ਼ ਪੈਂਦੀ ਨਜ਼ਰ ਆ ਰਹੀ ਹੈ। ਮਾਲਵੇ ਦੇ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਬੂੰਦਾਬਾਂਦੀ ਹੋ ਸਕਦੀ ਹੈ। ਤਾਂ ਫਿਲਹਾਲ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਕਈ ਇਲਾਕਿਆਂ ਦੇ ਵਿੱਚ ਬਾਰਿਸ਼ ਪੈਂਦੀ ਹੋਈ, ਇੱਥੋਂ ਤੱਕ ਕਿ ਗੜੇਮਾਰੀ ਵੀ ਹੋਈ ਹੈ, ਕਿਤੇ ਇੱਕਾ ਦੁੱਕਾ ਥਾਵਾਂ ਦੇ ਉੱਤੇ ਗੜੇਮਾਰੀ ਵੀ ਹੋਈ ਹੈ। ਤਾਂ ਪੰਜਾਬ ਦੇ ਮਾਲਵੇ ਦੇ ਫਿਰੋਜ਼ਪੁਰ, ਫਾਜ਼ਿਲਕਾ ਜ਼ਿਲ੍ਹਿਆਂ ਦੇ ਵਿੱਚ, ਇਸ ਦੇ ਨਾਲ ਹੀ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਇਹਨਾਂ ਇਲਾਕਿਆਂ ਦੇ ਵਿੱਚ ਹਲੇ ਵੀ ਬਾਰਿਸ਼ ਦੀਆਂ ਸ਼ੰਕਾਵਾਂ ਨੇ, ਤੇਜ਼ ਹਨੇਰੀ ਵੀ ਆ ਸਕਦੀ ਹੈ। ਤਾਂ ਅਗਲੇ ਦੋ ਦਿਨ ਪੰਜਾਬ ਦੇ ਵਿੱਚ, ਕੱਲ੍ਹ ਤੇ ਪਰਸੋਂ ਦਾ ਦਿਨ ਵੀ ਇਹਨਾਂ ਇਲਾਕਿਆਂ ਦੇ ਵਿੱਚ, ਕੁੱਲ ਸੱਤ ਜ਼ਿਲ੍ਹੇ ਨੇ ਜਿਨ੍ਹਾਂ ਲਈ ਅਲਰਟ ਜਾਰੀ ਹੋਇਆ। ਤੁਸੀਂ ਫਿਲਹਾਲ ਆਪਣੇ ਪਿੰਡ, ਸ਼ਹਿਰ, ਇਲਾਕੇ ਦਾ ਨਾਮ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸੋ ਤੇ ਨਾਲ ਹੀ ਦੱਸੋ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦਾ ਹਾਲ ਕੀ ਆ। ਅਸੀਂ ਤੁਹਾਡੇ ਕਮੈਂਟ, ਤੁਹਾਡਾ ਨਾਮ, ਤੁਹਾਡੇ ਪਿੰਡ ਸ਼ਹਿਰ ਦਾ ਨਾਮ ਲਾਈਵ ਇਸ ਚੱਲਦੇ ਲਾਈਵ ਦੇ ਵਿੱਚ ਪੜਾਂਗੇ।
ਤਾਂ ਕਿ ਸਾਨੂੰ ਵੀ ਪਤਾ ਲੱਗ ਸਕੇ ਤੇ ਲੋਕਾਂ ਨੂੰ ਵੀ ਪਤਾ ਲੱਗ ਸਕੇ ਕਿ ਤੁਸੀਂ ਸਾਡੇ ਚੈਨਲ ਦੇ ਨਾਲ ਕਿੱਥੋਂ ਕਿੱਥੋਂ ਜੁੜੇ ਹੋ ਤੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਮੌਸਮ ਦਾ ਕੀ ਹਾਲ ਬਣਿਆ ਹੋਇਆ, ਕਿਉਂਕਿ ਗਰਮੀ ਦਾ ਅਲਰਟ ਲਗਾਤਾਰ ਜਾਰੀ ਹੈ। ਮੌਨਸੂਨ ਦੀ ਗੱਲ ਕਰੀਏ ਤਾਂ ਮੌਨਸੂਨ ਬਾਰੇ ਵੀ ਜਾਣਕਾਰੀ ਦਿੰਦੇ ਚੱਲੀਏ ਕਿ ਪੱਚੀ ਤੋਂ ਤੀਹ ਜੂਨ, ਯਾਨੀ ਕਿ ਇਸ ਮਹੀਨੇ ਦੇ ਅਖੀਰਲੇ ਹਫਤੇ ਤੱਕ ਪੰਜਾਬ ਦੇ ਵਿੱਚ ਮੌਨਸੂਨ ਦਸਤਕ ਜਿਹੜਾ ਕੀ ਹੈ ਦੇਵੇਗਾ ਤੇ ਉਸ ਤੋਂ ਬਾਅਦ ਜਿਹੜੀਆਂ ਕੀ ਹੈ ਬਾਰਿਸ਼ਾਂ ਆਮ ਹੋ ਜਾਣਗੀਆਂ, ਬਾਰਿਸ਼ਾਂ ਵੱਧ ਪੈਣਗੀਆਂ ਪੰਜਾਬ ਦੇ ਵਿੱਚ। ਪਰ ਉਦੋਂ ਤੱਕ ਗਰਮੀ ਦਾ ਅਲਰਟ ਜ਼ਰੂਰ ਜਾਰੀ ਹੈ ਤੇ ਉਸ ਤੋਂ ਪਹਿਲਾਂ ਕੱਲ ਤੇ ਪਰਸੋਂ ਦਾ ਦਿਨ, ਅੱਜ ਕੱਲ ਤੇ ਪਰਸੋਂ ਦਾ ਦਿਨ, ਇਹ ਜਿਹੜੇ ਦੋ ਦਿਨ ਨੇ ਇਹਨਾਂ ਦੇ ਵਿੱਚ ਮੀਂਹ ਦਾ ਅਲਰਟ ਜ਼ਰੂਰ ਜਾਰੀ ਹੈ। ਤੇ ਇਹ ਤਾਜ਼ਾ ਤਸਵੀਰ ਦਿਖਾ ਰਹੇ ਹਾਂ ਜਿੱਥੇ ਗੜੇਮਾਰੀ ਹੋਈ ਹੈ, ਬਾਰਿਸ਼ ਪਈ ਹੈ। ਮਾਲਵੇ ਇਲਾਕੇ ਦੇ ਵਿੱਚ, ਸੰਗਰੂਰ ਦੇ ਵਿੱਚ ਮੀਂਹ ਪੈਂਦਾ ਦੱਸਿਆ ਜਾ ਰਿਹਾ। ਤੁਸੀਂ ਆਪਣੇ ਪਿੰਡ ਸ਼ਹਿਰ ਦਾ ਨਾਮ ਲਿਖ ਕੇ ਜ਼ਰੂਰ ਦੱਸੋ ਕਿ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦਾ ਕੀ ਹਾਲ ਬਣਿਆ ਹੋਇਆ। ਪੰਜਾਬ ਦੇ ਵਿੱਚ ਜਿਹੜੇ ਗਰਮੀ ਦੇ ਨਾਲ ਜੂਝ ਰਹੇ ਨੇ, ਐਡਵਾਈਜ਼ਰੀਆਂ ਵੀ ਜਾਰੀ ਹੋਈਆਂ ਕਿ ਘਰੋਂ ਨਿਕਲੋ ਤਾਂ ਸਿਰ ਤੇ ਕੱਪੜਾ ਲੈ ਕੇ ਨਿਕਲੋ, ਆਪਣੇ ਆਪ ਨੂੰ ਹਾਈਡਰੇਟਡ ਰੱਖੋ, ਪਾਣੀ ਵੱਧ ਤੋਂ ਵੱਧ ਪੀਓ, ਬੱਚੇ ਬਜ਼ੁਰਗ ਘਰੋਂ ਬਾਹਰ ਨਾ ਨਿਕਲਣ, ਨਹੀਂ ਤਾਂ ਡੀਹਾਈਡਰੇਸ਼ਨ, ਡਾਇਰੀਆ ਵਗੈਰਾ ਹੋ ਸਕਦਾ, ਜੋ ਕਿ ਬਜ਼ੁਰਗਾਂ ਵਾਸਤੇ ਤੇ ਬੱਚਿਆਂ ਵਾਸਤੇ ਖਤਰਨਾਕ ਸਾਬਤ ਹੋ ਸਕਦਾ। ਤਾਂ ਅੰਤਾਂ ਦੀ ਗਰਮੀ ਇਸ ਵਾਰ ਅਮੂਮਨ ਤੌਰ ਤੇ ਪਹਿਲੇ ਜੋ ਆਮ ਤੌਰ ਤੇ ਪਿਛਲੇ ਸਾਲਾਂ ਦੇ ਵਿੱਚ ਗਰਮੀ ਦੇ ਵਿੱਚ ਤਾਪਮਾਨ ਰਹਿੰਦਾ, ਉਸ ਨਾਲੋਂ ਪੰਜ ਡਿਗਰੀ ਵੱਧ ਤਾਪਮਾਨ ਰਿਹਾ। ਆਮ ਤੌਰ ਤੇ ਚੁਤਾਲੀ ਪੰਤਾਲੀ ਡਿਗਰੀ ਤਾਪਮਾਨ ਰਹਿੰਦਾ, ਤਰਤਾਲੀ ਡਿਗਰੀ, ਤੇ ਇਸ ਵਾਰ ਅੜਤਾਲੀ ਦਾ ਅੰਕੜਾ ਵੀ ਪਾਰ ਹੋਇਆ। ਬਠਿੰਡੇ ਦੇ ਵਿੱਚ ਤਾਂ ਉਣੰਜਾ ਡਿਗਰੀ ਤੱਕ ਤਾਪਮਾਨ ਪਹੁੰਚ ਗਿਆ ਸੀ। ਤਾਂ ਕਮੈਂਟ ਸੈਕਸ਼ਨ 'ਚ ਤੁਸੀਂ ਆਪਣੇ ਵਿਚਾਰ, ਆਪਣੇ ਪਿੰਡ ਸ਼ਹਿਰ ਦਾ ਨਾਮ ਤੇ ਮੌਸਮ ਦਾ ਹਾਲ ਜ਼ਰੂਰ ਦੱਸੋ। ਲਗਾਤਾਰ ਸਾਡੇ ਨਾਲ ਜੁੜੇ ਰਹੋ ਕਿ ਅਲਰਟ ਜਾਰੀ ਹੋਇਆ ਉਹ ਤੁਹਾਨੂੰ ਦੱਸ ਰਹੇ ਹਾਂ।
ਨੇ ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਗਰਮੀ ਦਾ ਕਹਿਰ ਪੈ ਰਿਹਾ ਤੇ ਲੋਕ ਜਿਹੜੇ ਨੇ ਉਹ ਇਸ ਮੁਸੀਬਤ ਦੇ ਨਾਲ ਜੂਝ ਰਹੇ ਨੇ। ਕਾਫੀ ਥਾਵਾਂ ਦੇ ਉੱਤੇ ਬੱਚੇ ਬੇਹੋਸ਼ ਹੋਏ ਨੇ, ਬਿਮਾਰ ਹੋਏ ਨੇ, ਰਾਜਸਥਾਨ ਦੇ ਵਿੱਚ ਕੁਝ ਮੌਤਾਂ ਵੀ ਹੋਈਆਂ ਨੇ ਤੇ ਪੰਜਾਬ ਭਰ ਦੇ ਵਿੱਚ ਵੀ ਅੜਤਾਲੀ ਡਿਗਰੀ ਤੋਂ ਪਾਰ ਦਾ ਤਾਪਮਾਨ ਲਗਾਤਾਰ ਬਣਿਆ ਹੋਇਆ।
ਲਗਾਤਾਰ ਪੰਜਾਬ ਦੇ ਵਿੱਚ ਅੰਤਾਂ ਦੀ ਗਰਮੀ ਪੈ ਰਹੀ ਸੀ, ਜਿਸ ਕਰਕੇ ਇੱਕ ਦਬਾਅ ਬਣਿਆ ਹੋਇਆ ਸੀ।
ਪਰ
ਲੋਕ ਵੀ ਲਗਾਤਾਰ ਮੁਸ਼ਕਲ ਦੇ ਨਾਲ ਜੂਝ ਰਹੇ ਸੀ, ਗਰਮੀ ਦੇ ਨਾਲ ਜੂਝ ਰਹੇ ਸੀ। ਤਾਂ ਅਸੀਂ ਇੱਕ ਦਿਨ ਪਹਿਲਾਂ ਵੀ ਖਬਰ ਪ੍ਰਕਾਸ਼ਿਤ ਕੀਤੀ ਸੀ ਕਿ ਮੀਂਹ ਪੈ ਸਕਦਾ ਹੈ, ਵੈਸਟਰਨ ਡਿਸਟਰਬੈਂਸ ਦੇ ਕਰਕੇ, ਪੱਛਮੀ ਹਵਾਵਾਂ ਦੇ ਕਰਕੇ ਮੌਸਮ ਦੇ ਵਿੱਚ ਬਦਲ ਆ ਸਕਦਾ ਹੈ। ਤਾਂ ਚਾਰ ਤਰੀਕ ਤੱਕ ਦੀ ਪਹਿਲਾਂ ਮੌਸਮ ਵਿਭਾਗ ਦੇ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ ਕਿ ਪੰਜਾਬ ਦੇ ਵਿੱਚ ਕਿਤੇ-ਕਿਤੇ ਹਨੇਰੀ ਜਾਂ ਫਿਰ ਹਲਕਾ ਫੁਲਕੀ ਬਾਰਿਸ਼ ਵੀ ਦੇਖਣ ਨੂੰ ਮਿਲ ਸਕਦੀ ਹੈ। ਪਰ ਹੁਣ ਪੰਜਾਬ ਦੇ ਮਾਲਵੇ ਦੇ ਜਿਹੜੇ ਜ਼ਿਲ੍ਹਿਆਂ ਲਈ ਅਲਰਟ ਜਾਰੀ ਕੀਤਾ ਗਿਆ ਸੀ, ਜਿੱਥੇ ਪਹਿਲਾਂ ਲੂ ਦਾ ਅਲਰਟ ਸੀ ਬਠਿੰਡੇ ਦੇ ਇਲਾਕੇ ਦੇ ਵਿੱਚ, ਉੱਥੇ ਹੀ ਹੁਣ ਸੰਗਰੂਰ ਦੇ ਵਿੱਚ ਬਾਰਿਸ਼ ਪੈਂਦੀ ਨਜ਼ਰ ਆ ਰਹੀ ਹੈ। ਮਾਲਵੇ ਦੇ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਬੂੰਦਾਬਾਂਦੀ ਹੋ ਸਕਦੀ ਹੈ। ਤਾਂ ਫਿਲਹਾਲ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਕਈ ਇਲਾਕਿਆਂ ਦੇ ਵਿੱਚ ਬਾਰਿਸ਼ ਪੈਂਦੀ ਹੋਈ, ਇੱਥੋਂ ਤੱਕ ਕਿ ਗੜੇਮਾਰੀ ਵੀ ਹੋਈ ਹੈ, ਕਿਤੇ ਇੱਕਾ ਦੁੱਕਾ ਥਾਵਾਂ ਦੇ ਉੱਤੇ ਗੜੇਮਾਰੀ ਵੀ ਹੋਈ ਹੈ। ਤਾਂ ਪੰਜਾਬ ਦੇ ਮਾਲਵੇ ਦੇ ਫਿਰੋਜ਼ਪੁਰ, ਫਾਜ਼ਿਲਕਾ, ਜ਼ਿਲ੍ਹਿਆਂ ਦੇ ਵਿੱਚ, ਇਸ ਦੇ ਨਾਲ ਹੀ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਇਹਨਾਂ ਇਲਾਕਿਆਂ ਦੇ ਵਿੱਚ ਹਲੇ ਵੀ ਬਾਰਿਸ਼ ਦੀਆਂ ਸ਼ੰਕਾਵਾਂ ਨੇ, ਤੇਜ਼ ਹਨੇਰੀ ਵੀ ਆ ਸਕਦੀ ਹੈ। ਤਾਂ ਅਗਲੇ ਦੋ ਦਿਨ ਪੰਜਾਬ ਦੇ ਵਿੱਚ, ਕੱਲ੍ਹ ਤੇ ਪਰਸੋਂ ਦਾ ਦਿਨ ਵੀ ਇਹਨਾਂ ਇਲਾਕਿਆਂ ਦੇ ਵਿੱਚ, ਕੁੱਲ ਸੱਤ ਜ਼ਿਲ੍ਹੇ ਨੇ ਜਿਨ੍ਹਾਂ ਲਈ ਅਲਰਟ ਜਾਰੀ ਹੋਇਆ। ਤੁਸੀਂ ਫਿਲਹਾਲ ਆਪਣੇ ਪਿੰਡ, ਸ਼ਹਿਰ, ਇਲਾਕੇ ਦਾ ਨਾਮ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸੋ ਤੇ ਨਾਲ ਹੀ ਦੱਸੋ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦਾ ਹਾਲ ਕੀ ਆ। ਅਸੀਂ ਤੁਹਾਡੇ ਕਮੈਂਟ, ਤੁਹਾਡਾ ਨਾਮ, ਤੁਹਾਡੇ ਪਿੰਡ ਸ਼ਹਿਰ ਦਾ ਨਾਮ ਲਾਈਵ ਇਸ ਚੱਲਦੇ ਲਾਈਵ ਦੇ ਵਿੱਚ ਪੜਾਂਗੇ, ਤਾਂ ਕਿ ਸਾਨੂੰ ਵੀ ਪਤਾ ਲੱਗ ਸਕੇ ਤੇ ਲੋਕਾਂ ਨੂੰ ਵੀ ਪਤਾ ਲੱਗ ਸਕੇ ਕਿ ਤੁਸੀਂ ਸਾਡੇ ਚੈਨਲ ਦੇ ਨਾਲ ਕਿੱਥੋਂ ਕਿੱਥੋਂ ਜੁੜੇ ਹੋ ਤੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਮੌਸਮ ਦਾ ਕੀ ਹਾਲ ਬਣਿਆ ਹੋਇਆ, ਕਿਉਂਕਿ ਗਰਮੀ ਦਾ ਅਲਰਟ ਲਗਾਤਾਰ ਜਾਰੀ ਹੈ। ਮੌਨਸੂਨ ਦੀ ਗੱਲ ਕਰੀਏ ਤਾਂ ਮੌਨਸੂਨ ਬਾਰੇ ਵੀ ਜਾਣਕਾਰੀ ਦਿੰਦੇ ਚੱਲੀਏ ਕਿ ਪੱਚੀ ਤੋਂ ਤੀਹ ਜੂਨ, ਯਾਨੀ ਕਿ ਇਸ ਮਹੀਨੇ ਦੇ ਅਖੀਰਲੇ ਹਫ਼ਤੇ ਤੱਕ ਪੰਜਾਬ ਦੇ ਵਿੱਚ ਮੌਨਸੂਨ ਦਸਤਕ ਜਿਹੜਾ ਕੀ ਹੈ ਦੇਵੇਗਾ ਤੇ ਉਸ ਤੋਂ ਬਾਅਦ ਜਿਹੜੀਆਂ ਕੀ ਹੈ ਬਾਰਿਸ਼ਾਂ ਆਮ ਹੋ ਜਾਣਗੀਆਂ, ਬਾਰਿਸ਼ਾਂ ਵੱਧ ਪੈਣਗੀਆਂ ਪੰਜਾਬ ਦੇ ਵਿੱਚ। ਪਰ ਉਦੋਂ ਤੱਕ ਗਰਮੀ ਦਾ ਅਲਰਟ ਜ਼ਰੂਰ ਜਾਰੀ ਹੈ ਤੇ ਉਸ ਤੋਂ ਪਹਿਲਾਂ ਕੱਲ੍ਹ ਤੇ ਪਰਸੋਂ ਦਾ ਦਿਨ, ਅੱਜ ਕੱਲ੍ਹ ਤੇ ਪਰਸੋਂ ਦਾ ਦਿਨ, ਇਹ ਜਿਹੜੇ ਦੋ ਦਿਨ ਨੇ ਇਹਨਾਂ ਦੇ ਵਿੱਚ ਮੀਂਹ ਦਾ ਅਲਰਟ ਜ਼ਰੂਰ ਜਾਰੀ ਹੈ। ਤੇ ਇਹ ਤਾਜ਼ਾ ਤਸਵੀਰ ਦਿਖਾ ਰਹੇ ਹਾਂ ਜਿੱਥੇ ਗੜੇਮਾਰੀ ਹੋਈ ਹੈ, ਬਾਰਿਸ਼ ਪਈ ਹੈ। ਮਾਲਵੇ ਇਲਾਕੇ ਦੇ ਵਿੱਚ, ਸੰਗਰੂਰ ਦੇ ਵਿੱਚ ਮੀਂਹ ਪੈਂਦਾ ਦੱਸਿਆ ਜਾ ਰਿਹਾ। ਤੁਸੀਂ ਆਪਣੇ ਪਿੰਡ, ਸ਼ਹਿਰ ਦਾ ਨਾਮ ਲਿਖ ਕੇ ਜ਼ਰੂਰ ਦੱਸੋ ਕਿ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦਾ ਕੀ ਹਾਲ ਬਣਿਆ ਹੋਇਆ। ਪੰਜਾਬ ਦੇ ਵਿੱਚ ਜਿਹੜੇ ਗਰਮੀ ਦੇ ਨਾਲ ਜੂਝ ਰਹੇ ਨੇ, ਐਡਵਾਈਜ਼ਰੀਆਂ ਵੀ ਜਾਰੀ ਹੋਈਆਂ ਕਿ ਘਰੋਂ ਨਿਕਲੋ ਤਾਂ ਸਿਰ ਤੇ ਕੱਪੜਾ ਲੈ ਕੇ ਨਿਕਲੋ, ਆਪਣੇ ਆਪ ਨੂੰ ਹਾਈਡਰੇਟਡ ਰੱਖੋ, ਪਾਣੀ ਵੱਧ ਤੋਂ ਵੱਧ ਪੀਓ, ਬੱਚੇ ਬਜ਼ੁਰਗ ਘਰੋਂ ਬਾਹਰ ਨਾ ਨਿਕਲਣ, ਨਹੀਂ ਤਾਂ ਡੀਹਾਈਡਰੇਸ਼ਨ, ਡਾਇਰੀਆ ਵਗੈਰਾ ਹੋ ਸਕਦਾ, ਜੋ ਕਿ ਬਜ਼ੁਰਗਾਂ ਵਾਸਤੇ ਤੇ ਬੱਚਿਆਂ ਵਾਸਤੇ ਖਤਰਨਾਕ ਸਾਬਤ ਹੋ ਸਕਦਾ। ਤਾਂ ਅੰਤਾਂ ਦੀ ਗਰਮੀ ਇਸ ਵਾਰ ਅਮੂਮਨ ਤੌਰ ਤੇ ਪਹਿਲੇ ਜੋ ਆਮ ਤੌਰ ਤੇ ਪਿਛਲੇ ਸਾਲਾਂ ਦੇ ਵਿੱਚ ਗਰਮੀ ਦੇ ਵਿੱਚ ਤਾਪਮਾਨ ਰਹਿੰਦਾ, ਉਸ ਨਾਲੋਂ ਪੰਜ ਡਿਗਰੀ ਵੱਧ ਤਾਪਮਾਨ ਰਿਹਾ। ਆਮ ਤੌਰ ਤੇ ਚੁਤਾਲੀ ਪੰਤਾਲੀ ਡਿਗਰੀ ਤਾਪਮਾਨ ਰਹਿੰਦਾ, ਤਰਤਾਲੀ ਡਿਗਰੀ, ਤੇ ਇਸ ਵਾਰ ਅਠਤਾਲੀ ਦਾ ਅੰਕੜਾ ਵੀ ਪਾਰ ਹੋਇਆ। ਬਠਿੰਡੇ ਦੇ ਵਿੱਚ ਤਾਂ ਉਣੰਜਾ ਡਿਗਰੀ ਤੱਕ ਤਾਪਮਾਨ ਪਹੁੰਚ ਗਿਆ ਸੀ। ਤਾਂ ਕਮੈਂਟ ਸੈਕਸ਼ਨ 'ਚ ਤੁਸੀਂ ਆਪਣੇ ਵਿਚਾਰ, ਆਪਣੇ ਪਿੰਡ, ਸ਼ਹਿਰ ਦਾ ਨਾਮ ਤੇ ਮੌਸਮ ਦਾ ਹਾਲ ਜ਼ਰੂਰ ਦੱਸੋ। ਲਗਾਤਾਰ ਸਾਡੇ ਨਾਲ ਜੁੜੇ ਰਹੋ ਕਿ ਅਲਰਟ ਜਾਰੀ ਹੋਇਆ ਉਹ ਤੁਹਾਨੂੰ ਦੱਸ ਰਹੇ ਹਾਂ।
ਨੇ ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਗਰਮੀ ਦਾ ਕਹਿਰ ਪੈ ਰਿਹਾ ਤੇ ਲੋਕ ਜਿਹੜੇ ਨੇ ਉਹ ਇਸ ਮੁਸੀਬਤ ਦੇ ਨਾਲ ਜੂਝ ਰਹੇ ਨੇ। ਕਾਫੀ ਥਾਵਾਂ ਦੇ ਉੱਤੇ ਬੱਚੇ ਬੇਹੋਸ਼ ਹੋਏ ਨੇ, ਬਿਮਾਰ ਹੋਏ ਨੇ, ਰਾਜਸਥਾਨ ਦੇ ਵਿੱਚ ਕੁਝ ਮੌਤਾਂ ਵੀ ਹੋਈਆਂ ਨੇ ਤੇ ਪੰਜਾਬ ਭਰ ਦੇ ਵਿੱਚ ਵੀ ਅਠਤਾਲੀ ਡਿਗਰੀ ਤੋਂ ਪਾਰ ਦਾ ਤਾਪਮਾਨ ਲਗਾਤਾਰ ਬਣਿਆ ਹੋਇਆ।
ਲਗਾਤਾਰ ਪੰਜਾਬ ਦੇ ਵਿੱਚ ਅੰਤਾਂ ਦੀ ਗਰਮੀ ਪੈ ਰਹੀ ਸੀ, ਜਿਸ ਕਰਕੇ ਇੱਕ ਦਬਾਅ ਬਣਿਆ ਹੋਇਆ ਸੀ, ਲੋਕ ਵੀ ਲਗਾਤਾਰ ਮੁਸ਼ਕਲ ਦੇ ਨਾਲ ਜੂਝ ਰਹੇ ਸੀ, ਗਰਮੀ ਦੇ ਨਾਲ ਜੂਝ ਰਹੇ ਸੀ।
ਪਰ
ਤਾਂ ਅਸੀਂ ਇੱਕ ਦਿਨ ਪਹਿਲਾਂ ਵੀ ਖਬਰ ਪ੍ਰਕਾਸ਼ਿਤ ਕੀਤੀ ਸੀ ਕਿ ਮੀਂਹ ਪੈ ਸਕਦਾ ਹੈ, ਵੈਸਟਰਨ ਡਿਸਟਰਬੈਂਸ ਦੇ ਕਰਕੇ, ਪੱਛਮੀ ਹਵਾਵਾਂ ਦੇ ਕਰਕੇ ਮੌਸਮ ਦੇ ਵਿੱਚ ਬਦਲ ਆ ਸਕਦਾ ਹੈ। ਤਾਂ ਚਾਰ ਤਰੀਕ ਤੱਕ ਦੀ ਪਹਿਲਾਂ ਮੌਸਮ ਵਿਭਾਗ ਦੇ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ ਕਿ ਪੰਜਾਬ ਦੇ ਵਿੱਚ ਕਿਤੇ-ਕਿਤੇ ਹਨੇਰੀ ਜਾਂ ਫਿਰ ਹਲਕਾ ਫੁਲਕੀ ਬਾਰਿਸ਼ ਵੀ ਦੇਖਣ ਨੂੰ ਮਿਲ ਸਕਦੀ ਹੈ। ਪਰ ਹੁਣ ਪੰਜਾਬ ਦੇ ਮਾਲਵੇ ਦੇ ਜਿਹੜੇ ਜ਼ਿਲ੍ਹਿਆਂ ਲਈ ਅਲਰਟ ਜਾਰੀ ਕੀਤਾ ਗਿਆ ਸੀ, ਜਿੱਥੇ ਪਹਿਲਾਂ ਲੂ ਦਾ ਅਲਰਟ ਸੀ ਬਠਿੰਡੇ ਦੇ ਇਲਾਕੇ ਦੇ ਵਿੱਚ, ਉੱਥੇ ਹੀ ਹੁਣ ਸੰਗਰੂਰ ਦੇ ਵਿੱਚ ਬਾਰਿਸ਼ ਪੈਂਦੀ ਨਜ਼ਰ ਆ ਰਹੀ ਹੈ। ਮਾਲਵੇ ਦੇ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਬੂੰਦਾਬਾਂਦੀ ਹੋ ਸਕਦੀ ਹੈ। ਤਾਂ ਫਿਲਹਾਲ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਈ ਇਲਾਕਿਆਂ ਦੇ ਵਿੱਚ ਬਾਰਿਸ਼ ਪੈਂਦੀ ਹੋਈ, ਇੱਥੋਂ ਤੱਕ ਕਿ ਗੜੇਮਾਰੀ ਵੀ ਹੋਈ ਹੈ, ਕਿਤੇ ਇੱਕਾ ਦੁੱਕਾ ਥਾਵਾਂ ਦੇ ਉੱਤੇ ਗੜੇਮਾਰੀ ਵੀ ਹੋਈ ਹੈ। ਤਾਂ ਪੰਜਾਬ ਦੇ ਮਾਲਵੇ ਦੇ ਫਿਰੋਜ਼ਪੁਰ, ਫਾਜ਼ਿਲਕਾ ਜ਼ਿਲ੍ਹਿਆਂ ਦੇ ਵਿੱਚ, ਇਸ ਦੇ ਨਾਲ ਹੀ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਇਹਨਾਂ ਇਲਾਕਿਆਂ ਦੇ ਵਿੱਚ ਹਲੇ ਵੀ ਬਾਰਿਸ਼ ਦੀਆਂ ਸ਼ੰਕਾਵਾਂ ਨੇ, ਤੇਜ਼ ਹਨੇਰੀ ਵੀ ਆ ਸਕਦੀ ਹੈ। ਤਾਂ ਅਗਲੇ ਦੋ ਦਿਨ ਪੰਜਾਬ ਦੇ ਵਿੱਚ, ਕੱਲ੍ਹ ਤੇ ਪਰਸੋਂ ਦਾ ਦਿਨ ਵੀ ਇਹਨਾਂ ਇਲਾਕਿਆਂ ਦੇ ਵਿੱਚ, ਕੁੱਲ ਸੱਤ ਜ਼ਿਲ੍ਹੇ ਨੇ ਜਿਨ੍ਹਾਂ ਲਈ ਅਲਰਟ ਜਾਰੀ ਹੋਇਆ। ਤੁਸੀਂ ਫਿਲਹਾਲ ਆਪਣੇ ਪਿੰਡ, ਸ਼ਹਿਰ, ਇਲਾਕੇ ਦਾ ਨਾਮ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸੋ ਤੇ ਨਾਲ ਹੀ ਦੱਸੋ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦਾ ਹਾਲ ਕੀ ਆ। ਅਸੀਂ ਤੁਹਾਡੇ ਕਮੈਂਟ, ਤੁਹਾਡਾ ਨਾਮ, ਤੁਹਾਡੇ ਪਿੰਡ ਸ਼ਹਿਰ ਦਾ ਨਾਮ ਲਾਈਵ ਇਸ ਚੱਲਦੇ ਲਾਈਵ ਦੇ ਵਿੱਚ ਪੜਾਂਗੇ, ਤਾਂ ਕਿ ਸਾਨੂੰ ਵੀ ਪਤਾ ਲੱਗ ਸਕੇ ਤੇ ਲੋਕਾਂ ਨੂੰ ਵੀ ਪਤਾ ਲੱਗ ਸਕੇ ਕਿ ਤੁਸੀਂ ਸਾਡੇ ਚੈਨਲ ਦੇ ਨਾਲ ਕਿੱਥੋਂ ਕਿੱਥੋਂ ਜੁੜੇ ਹੋ ਤੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਮੌਸਮ ਦਾ ਕੀ ਹਾਲ ਬਣਿਆ ਹੋਇਆ, ਕਿਉਂਕਿ ਗਰਮੀ ਦਾ ਅਲਰਟ ਲਗਾਤਾਰ ਜਾਰੀ ਹੈ। ਮੌਨਸੂਨ ਦੀ ਗੱਲ ਕਰੀਏ ਤਾਂ ਮੌਨਸੂਨ ਬਾਰੇ ਵੀ ਜਾਣਕਾਰੀ ਦਿੰਦੇ ਚੱਲੀਏ ਕਿ ਪੱਚੀ ਤੋਂ ਤੀਹ ਜੂਨ, ਯਾਨੀ ਕਿ ਇਸ ਮਹੀਨੇ ਦੇ ਅਖੀਰਲੇ ਹਫ਼ਤੇ ਤੱਕ ਪੰਜਾਬ ਦੇ ਵਿੱਚ ਮੌਨਸੂਨ ਦਸਤਕ ਜਿਹੜਾ ਕੀ ਹੈ ਦੇਵੇਗਾ ਤੇ ਉਸ ਤੋਂ ਬਾਅਦ ਜਿਹੜੀਆਂ ਕੀ ਹੈ ਬਾਰਿਸ਼ਾਂ ਆਮ ਹੋ ਜਾਣਗੀਆਂ, ਬਾਰਿਸ਼ਾਂ ਵੱਧ ਪੈਣਗੀਆਂ ਪੰਜਾਬ ਦੇ ਵਿੱਚ। ਪਰ ਉਦੋਂ ਤੱਕ ਗਰਮੀ ਦਾ ਅਲਰਟ ਜ਼ਰੂਰ ਜਾਰੀ ਹੈ ਤੇ ਉਸ ਤੋਂ ਪਹਿਲਾਂ ਕੱਲ੍ਹ ਤੇ ਪਰਸੋਂ ਦਾ ਦਿਨ, ਅੱਜ ਕੱਲ੍ਹ ਤੇ ਪਰਸੋਂ ਦਾ ਦਿਨ, ਇਹ ਜਿਹੜੇ ਦੋ ਦਿਨ ਨੇ ਇਹਨਾਂ ਦੇ ਵਿੱਚ ਮੀਂਹ ਦਾ ਅਲਰਟ ਜ਼ਰੂਰ ਜਾਰੀ ਹੈ। ਤੇ ਇਹ ਤਾਜ਼ਾ ਤਸਵੀਰ ਦਿਖਾ ਰਹੇ ਹਾਂ ਜਿੱਥੇ ਗੜੇਮਾਰੀ ਹੋਈ ਹੈ, ਬਾਰਿਸ਼ ਪਈ ਹੈ। ਮਾਲਵੇ ਇਲਾਕੇ ਦੇ ਵਿੱਚ, ਸੰਗਰੂਰ ਦੇ ਵਿੱਚ ਮੀਂਹ ਪੈਂਦਾ ਦੱਸਿਆ ਜਾ ਰਿਹਾ। ਤੁਸੀਂ ਆਪਣੇ ਪਿੰਡ ਸ਼ਹਿਰ ਦਾ ਨਾਮ ਲਿਖ ਕੇ ਜ਼ਰੂਰ ਦੱਸੋ ਕਿ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦਾ ਕੀ ਹਾਲ ਬਣਿਆ ਹੋਇਆ। ਪੰਜਾਬ ਦੇ ਵਿੱਚ ਜਿਹੜੇ ਗਰਮੀ ਦੇ ਨਾਲ ਜੂਝ ਰਹੇ ਨੇ, ਐਡਵਾਈਜ਼ਰੀਆਂ ਵੀ ਜਾਰੀ ਹੋਈਆਂ ਕਿ ਘਰੋਂ ਨਿਕਲੋ ਤਾਂ ਸਿਰ ਤੇ ਕੱਪੜਾ ਲੈ ਕੇ ਨਿਕਲੋ, ਆਪਣੇ ਆਪ ਨੂੰ ਹਾਈਡਰੇਟਡ ਰੱਖੋ, ਪਾਣੀ ਵੱਧ ਤੋਂ ਵੱਧ ਪੀਓ, ਬੱਚੇ ਬਜ਼ੁਰਗ ਘਰੋਂ ਬਾਹਰ ਨਾ ਨਿਕਲਣ, ਨਹੀਂ ਤਾਂ ਡੀਹਾਈਡਰੇਸ਼ਨ, ਡਾਇਰੀਆ ਵਗੈਰਾ ਹੋ ਸਕਦਾ, ਜੋ ਕਿ ਬਜ਼ੁਰਗਾਂ ਵਾਸਤੇ ਤੇ ਬੱਚਿਆਂ ਵਾਸਤੇ ਖਤਰਨਾਕ ਸਾਬਤ ਹੋ ਸਕਦਾ। ਤਾਂ ਅੰਤਾਂ ਦੀ ਗਰਮੀ ਇਸ ਵਾਰ ਅਮੂਮਨ ਤੌਰ ਤੇ ਪਹਿਲੇ ਜੋ ਆਮ ਤੌਰ ਤੇ ਪਿਛਲੇ ਸਾਲਾਂ ਦੇ ਵਿੱਚ ਗਰਮੀ ਦੇ ਵਿੱਚ ਤਾਪਮਾਨ ਰਹਿੰਦਾ, ਉਸ ਨਾਲੋਂ ਪੰਜ ਡਿਗਰੀ ਵੱਧ ਤਾਪਮਾਨ ਰਿਹਾ। ਆਮ ਤੌਰ ਤੇ ਚੁਤਾਲੀ ਪੰਤਾਲੀ ਡਿਗਰੀ ਤਾਪਮਾਨ ਰਹਿੰਦਾ, ਤਰਤਾਲੀ ਡਿਗਰੀ, ਤੇ ਇਸ ਵਾਰ ਅੜਤਾਲੀ ਦਾ ਅੰਕੜਾ ਵੀ ਪਾਰ ਹੋਇਆ। ਬਠਿੰਡੇ ਦੇ ਵਿੱਚ ਤਾਂ ਉਣੰਜਾ ਡਿਗਰੀ ਤੱਕ ਤਾਪਮਾਨ ਪਹੁੰਚ ਗਿਆ ਸੀ। ਤਾਂ ਕਮੈਂਟ ਸੈਕਸ਼ਨ 'ਚ ਤੁਸੀਂ ਆਪਣੇ ਵਿਚਾਰ, ਆਪਣੇ ਪਿੰਡ ਸ਼ਹਿਰ ਦਾ ਨਾਮ ਤੇ ਮੌਸਮ ਦਾ ਹਾਲ ਜ਼ਰੂਰ ਦੱਸੋ। ਲਗਾਤਾਰ ਸਾਡੇ ਨਾਲ ਜੁੜੇ ਰਹੋ ਕਿ ਅਲਰਟ ਜਾਰੀ ਹੋਇਆ ਉਹ ਤੁਹਾਨੂੰ ਦੱਸ ਰਹੇ ਹਾਂ।
ਨੇ ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਗਰਮੀ ਦਾ ਕਹਿਰ ਪੈ ਰਿਹਾ ਤੇ ਲੋਕ ਜਿਹੜੇ ਨੇ ਉਹ ਇਸ ਮੁਸੀਬਤ ਦੇ ਨਾਲ ਜੂਝ ਰਹੇ ਨੇ। ਕਾਫੀ ਥਾਵਾਂ ਦੇ ਉੱਤੇ ਬੱਚੇ ਬੇਹੋਸ਼ ਹੋਏ ਨੇ, ਬਿਮਾਰ ਹੋਏ ਨੇ। ਰਾਜਸਥਾਨ ਦੇ ਵਿੱਚ ਕੁਝ ਮੌਤਾਂ ਵੀ ਹੋਈਆਂ ਨੇ ਤੇ ਪੰਜਾਬ ਭਰ ਦੇ ਵਿੱਚ ਵੀ ਅਠਤਾਲੀ ਡਿਗਰੀ ਤੋਂ ਪਾਰ ਦਾ ਤਾਪਮਾਨ ਲਗਾਤਾਰ ਬਣਿਆ ਹੋਇਆ।
ਲਗਾਤਾਰ ਪੰਜਾਬ ਦੇ ਵਿੱਚ ਅੰਤਾਂ ਦੀ ਗਰਮੀ ਪੈ ਰਹੀ ਸੀ, ਜਿਸ ਕਰਕੇ ਇੱਕ ਦਬਾਅ ਬਣਿਆ ਹੋਇਆ ਸੀ।
ਪਰ
ਲੋਕ ਵੀ ਲਗਾਤਾਰ ਮੁਸ਼ਕਲ ਦੇ ਨਾਲ ਜੂਝ ਰਹੇ ਸੀ, ਗਰਮੀ ਦੇ ਨਾਲ ਜੂਝ ਰਹੇ ਸੀ। ਤਾਂ ਅਸੀਂ ਇੱਕ ਦਿਨ ਪਹਿਲਾਂ ਵੀ ਖਬਰ ਪ੍ਰਕਾਸ਼ਿਤ ਕੀਤੀ ਸੀ ਕਿ ਮੀਂਹ ਪੈ ਸਕਦਾ ਹੈ, ਵੈਸਟਰਨ ਡਿਸਟਰਬੈਂਸ ਦੇ ਕਰਕੇ, ਪੱਛਮੀ ਹਵਾਵਾਂ ਦੇ ਕਰਕੇ ਮੌਸਮ ਦੇ ਵਿੱਚ ਬਦਲ ਆ ਸਕਦਾ ਹੈ। ਤਾਂ ਚਾਰ ਤਰੀਕ ਤੱਕ ਦੀ ਪਹਿਲਾਂ ਮੌਸਮ ਵਿਭਾਗ ਦੇ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ ਕਿ ਪੰਜਾਬ ਦੇ ਵਿੱਚ ਕਿਤੇ-ਕਿਤੇ ਹਨੇਰੀ ਜਾਂ ਫਿਰ ਹਲਕਾ ਫੁਲਕੀ ਬਾਰਿਸ਼ ਵੀ ਦੇਖਣ ਨੂੰ ਮਿਲ ਸਕਦੀ ਹੈ। ਪਰ ਹੁਣ ਪੰਜਾਬ ਦੇ ਮਾਲਵੇ ਦੇ ਜਿਹੜੇ ਜ਼ਿਲ੍ਹਿਆਂ ਲਈ ਅਲਰਟ ਜਾਰੀ ਕੀਤਾ ਗਿਆ ਸੀ, ਜਿੱਥੇ ਪਹਿਲਾਂ ਲੂ ਦਾ ਅਲਰਟ ਸੀ ਬਠਿੰਡੇ ਦੇ ਇਲਾਕੇ ਦੇ ਵਿੱਚ, ਉੱਥੇ ਹੀ ਹੁਣ ਸੰਗਰੂਰ ਦੇ ਵਿੱਚ ਬਾਰਿਸ਼ ਪੈਂਦੀ ਨਜ਼ਰ ਆ ਰਹੀ ਹੈ। ਮਾਲਵੇ ਦੇ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਬੂੰਦਾਬਾਂਦੀ ਹੋ ਸਕਦੀ ਹੈ। ਤਾਂ ਫਿਲਹਾਲ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਈ ਇਲਾਕਿਆਂ ਦੇ ਵਿੱਚ ਬਾਰਿਸ਼ ਪੈਂਦੀ ਹੋਈ, ਇੱਥੋਂ ਤੱਕ ਕਿ ਗੜੇਮਾਰੀ ਵੀ ਹੋਈ ਹੈ, ਕਿਤੇ ਇੱਕਾ ਦੁੱਕਾ ਥਾਵਾਂ ਦੇ ਉੱਤੇ ਗੜੇਮਾਰੀ ਵੀ ਹੋਈ ਹੈ। ਤਾਂ ਪੰਜਾਬ ਦੇ ਮਾਲਵੇ ਦੇ ਫਿਰੋਜ਼ਪੁਰ, ਫਾਜ਼ਿਲਕਾ ਜ਼ਿਲ੍ਹਿਆਂ ਦੇ ਵਿੱਚ, ਇਸ ਦੇ ਨਾਲ ਹੀ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਇਹਨਾਂ ਇਲਾਕਿਆਂ ਦੇ ਵਿੱਚ ਹਲੇ ਵੀ ਬਾਰਿਸ਼ ਦੀਆਂ ਆਸ਼ੰਕਾਵਾਂ ਨੇ, ਤੇਜ਼ ਹਨੇਰੀ ਵੀ ਆ ਸਕਦੀ ਹੈ। ਤਾਂ ਅਗਲੇ ਦੋ ਦਿਨ ਪੰਜਾਬ ਦੇ ਵਿੱਚ, ਕੱਲ੍ਹ ਤੇ ਪਰਸੋਂ ਦਾ ਦਿਨ ਵੀ ਇਹਨਾਂ ਇਲਾਕਿਆਂ ਦੇ ਵਿੱਚ, ਕੁੱਲ ਸੱਤ ਜ਼ਿਲ੍ਹੇ ਨੇ ਜਿਨ੍ਹਾਂ ਲਈ ਅਲਰਟ ਜਾਰੀ ਹੋਇਆ। ਤੁਸੀਂ ਫਿਲਹਾਲ ਆਪਣੇ ਪਿੰਡ, ਸ਼ਹਿਰ, ਇਲਾਕੇ ਦਾ ਨਾਮ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸੋ ਤੇ ਨਾਲ ਹੀ ਦੱਸੋ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦਾ ਹਾਲ ਕੀ ਆ। ਅਸੀਂ ਤੁਹਾਡੇ ਕਮੈਂਟ, ਤੁਹਾਡਾ ਨਾਮ, ਤੁਹਾਡੇ ਪਿੰਡ ਸ਼ਹਿਰ ਦਾ ਨਾਮ ਲਾਈਵ ਇਸ ਚੱਲਦੇ ਲਾਈਵ ਦੇ ਵਿੱਚ ਪੜਾਂਗੇ, ਤਾਂ ਕਿ ਸਾਨੂੰ ਵੀ ਪਤਾ ਲੱਗ ਸਕੇ ਤੇ ਲੋਕਾਂ ਨੂੰ ਵੀ ਪਤਾ ਲੱਗ ਸਕੇ ਕਿ ਤੁਸੀਂ ਸਾਡੇ ਚੈਨਲ ਦੇ ਨਾਲ ਕਿੱਥੋਂ ਕਿੱਥੋਂ ਜੁੜੇ ਹੋ ਤੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਮੌਸਮ ਦਾ ਕੀ ਹਾਲ ਬਣਿਆ ਹੋਇਆ, ਕਿਉਂਕਿ ਗਰਮੀ ਦਾ ਅਲਰਟ ਲਗਾਤਾਰ ਜਾਰੀ ਹੈ। ਮੌਨਸੂਨ ਦੀ ਗੱਲ ਕਰੀਏ ਤਾਂ ਮੌਨਸੂਨ ਬਾਰੇ ਵੀ ਜਾਣਕਾਰੀ ਦਿੰਦੇ ਚੱਲੀਏ ਕਿ ਪੱਚੀ ਤੋਂ ਤੀਹ ਜੂਨ, ਯਾਨੀ ਕਿ ਇਸ ਮਹੀਨੇ ਦੇ ਅਖੀਰਲੇ ਹਫ਼ਤੇ ਤੱਕ ਪੰਜਾਬ ਦੇ ਵਿੱਚ ਮੌਨਸੂਨ ਦਸਤਕ ਜਿਹੜਾ ਕੀ ਹੈ ਦੇਵੇਗਾ ਤੇ ਉਸ ਤੋਂ ਬਾਅਦ ਜਿਹੜੀਆਂ ਕੀ ਹੈ ਬਾਰਿਸ਼ਾਂ ਆਮ ਹੋ ਜਾਣਗੀਆਂ, ਬਾਰਿਸ਼ਾਂ ਵੱਧ ਪੈਣਗੀਆਂ ਪੰਜਾਬ ਦੇ ਵਿੱਚ। ਪਰ ਉਦੋਂ ਤੱਕ ਗਰਮੀ ਦਾ ਅਲਰਟ ਜ਼ਰੂਰ ਜਾਰੀ ਹੈ ਤੇ ਉਸ ਤੋਂ ਪਹਿਲਾਂ ਕੱਲ੍ਹ ਤੇ ਪਰਸੋਂ ਦਾ ਦਿਨ, ਅੱਜ ਕੱਲ੍ਹ ਤੇ ਪਰਸੋਂ ਦਾ ਦਿਨ, ਇਹ ਜਿਹੜੇ ਦੋ ਦਿਨ ਨੇ ਇਹਨਾਂ ਦੇ ਵਿੱਚ ਮੀਂਹ ਦਾ ਅਲਰਟ ਜ਼ਰੂਰ ਜਾਰੀ ਹੈ। ਤੇ ਇਹ ਤਾਜ਼ਾ ਤਸਵੀਰ ਦਿਖਾ ਰਹੇ ਹਾਂ ਜਿੱਥੇ ਗੜੇਮਾਰੀ ਹੋਈ ਹੈ, ਬਾਰਿਸ਼ ਪਈ ਹੈ। ਮਾਲਵੇ ਇਲਾਕੇ ਦੇ ਵਿੱਚ, ਸੰਗਰੂਰ ਦੇ ਵਿੱਚ ਮੀਂਹ ਪੈਂਦਾ ਦੱਸਿਆ ਜਾ ਰਿਹਾ। ਤੁਸੀਂ ਆਪਣੇ ਪਿੰਡ, ਸ਼ਹਿਰ ਦਾ ਨਾਮ ਲਿਖ ਕੇ ਜ਼ਰੂਰ ਦੱਸੋ ਕਿ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦਾ ਕੀ ਹਾਲ ਬਣਿਆ ਹੋਇਆ। ਪੰਜਾਬ ਦੇ ਵਿੱਚ ਜਿਹੜੇ ਗਰਮੀ ਦੇ ਨਾਲ ਜੂਝ ਰਹੇ ਨੇ, ਐਡਵਾਈਜ਼ਰੀਆਂ ਵੀ ਜਾਰੀ ਹੋਈਆਂ ਕਿ ਘਰੋਂ ਨਿਕਲੋ ਤਾਂ ਸਿਰ ਤੇ ਕੱਪੜਾ ਲੈ ਕੇ ਨਿਕਲੋ, ਆਪਣੇ ਆਪ ਨੂੰ ਹਾਈਡਰੇਟਡ ਰੱਖੋ, ਪਾਣੀ ਵੱਧ ਤੋਂ ਵੱਧ ਪੀਓ, ਬੱਚੇ ਬਜ਼ੁਰਗ ਘਰੋਂ ਬਾਹਰ ਨਾ ਨਿਕਲਣ, ਨਹੀਂ ਤਾਂ ਡੀਹਾਈਡਰੇਸ਼ਨ, ਡਾਇਰੀਆ ਵਗੈਰਾ ਹੋ ਸਕਦਾ, ਜੋ ਕਿ ਬਜ਼ੁਰਗਾਂ ਵਾਸਤੇ ਤੇ ਬੱਚਿਆਂ ਵਾਸਤੇ ਖਤਰਨਾਕ ਸਾਬਤ ਹੋ ਸਕਦਾ। ਤਾਂ ਅੰਤਾਂ ਦੀ ਗਰਮੀ ਇਸ ਵਾਰ ਅਮੂਮਨ ਤੌਰ ਤੇ ਪਹਿਲੇ ਜੋ ਆਮ ਤੌਰ ਤੇ ਪਿਛਲੇ ਸਾਲਾਂ ਦੇ ਵਿੱਚ ਗਰਮੀ ਦੇ ਵਿੱਚ ਤਾਪਮਾਨ ਰਹਿੰਦਾ, ਉਸ ਨਾਲੋਂ ਪੰਜ ਡਿਗਰੀ ਵੱਧ ਤਾਪਮਾਨ ਰਿਹਾ। ਆਮ ਤੌਰ ਤੇ ਚੁਤਾਲੀ ਪੰਤਾਲੀ ਡਿਗਰੀ ਤਾਪਮਾਨ ਰਹਿੰਦਾ, ਤਰਤਾਲੀ ਡਿਗਰੀ, ਤੇ ਇਸ ਵਾਰ ਅਠਤਾਲੀ ਦਾ ਅੰਕੜਾ ਵੀ ਪਾਰ ਹੋਇਆ। ਬਠਿੰਡੇ ਦੇ ਵਿੱਚ ਤਾਂ ਉਣੰਜਾ ਡਿਗਰੀ ਤੱਕ ਤਾਪਮਾਨ ਪਹੁੰਚ ਗਿਆ ਸੀ। ਤਾਂ ਕਮੈਂਟ ਸੈਕਸ਼ਨ 'ਚ ਤੁਸੀਂ ਆਪਣੇ ਵਿਚਾਰ, ਆਪਣੇ ਪਿੰਡ ਸ਼ਹਿਰ ਦਾ ਨਾਮ ਤੇ ਮੌਸਮ ਦਾ ਹਾਲ ਜ਼ਰੂਰ ਦੱਸੋ। ਲਗਾਤਾਰ ਸਾਡੇ ਨਾਲ ਜੁੜੇ ਰਹੋ ਕਿ ਅਲਰਟ ਜਾਰੀ ਹੋਇਆ ਉਹ ਤੁਹਾਨੂੰ ਦੱਸ ਰਹੇ ਹਾਂ।
ਨੇ ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਗਰਮੀ ਦਾ ਕਹਿਰ ਪੈ ਰਿਹਾ ਤੇ ਲੋਕ ਜਿਹੜੇ ਨੇ ਉਹ ਇਸ ਮੁਸੀਬਤ ਦੇ ਨਾਲ ਜੂਝ ਰਹੇ ਨੇ। ਕਾਫੀ ਥਾਵਾਂ ਦੇ ਉੱਤੇ ਬੱਚੇ ਬੇਹੋਸ਼ ਹੋਏ ਨੇ, ਬਿਮਾਰ ਹੋਏ ਨੇ, ਰਾਜਸਥਾਨ ਦੇ ਵਿੱਚ ਕੁਝ ਮੌਤਾਂ ਵੀ ਹੋਈਆਂ ਨੇ ਤੇ ਪੰਜਾਬ ਭਰ ਦੇ ਵਿੱਚ ਵੀ ਅਠਤਾਲੀ ਡਿਗਰੀ ਤੋਂ ਪਾਰ ਦਾ ਤਾਪਮਾਨ ਲਗਾਤਾਰ ਬਣਿਆ ਹੋਇਆ।
ਲਗਾਤਾਰ ਪੰਜਾਬ ਦੇ ਵਿੱਚ ਅੰਤਾਂ ਦੀ ਗਰਮੀ ਪੈ ਰਹੀ ਸੀ, ਜਿਸ ਕਰਕੇ ਇੱਕ ਦਬਾਅ ਬਣਿਆ ਹੋਇਆ ਸੀ।
ਪਰ
ਲੋਕ ਵੀ ਲਗਾਤਾਰ ਮੁਸ਼ਕਲ ਦੇ ਨਾਲ ਜੂਝ ਰਹੇ ਸੀ, ਗਰਮੀ ਦੇ ਨਾਲ ਜੂਝ ਰਹੇ ਸੀ। ਤਾਂ ਅਸੀਂ ਇੱਕ ਦਿਨ ਪਹਿਲਾਂ ਵੀ ਖਬਰ ਪ੍ਰਕਾਸ਼ਿਤ ਕੀਤੀ ਸੀ ਕਿ ਮੀਂਹ ਪੈ ਸਕਦਾ ਹੈ, ਵੈਸਟਰਨ ਡਿਸਟਰਬੈਂਸ ਦੇ ਕਰਕੇ, ਪੱਛਮੀ ਹਵਾਵਾਂ ਦੇ ਕਰਕੇ ਮੌਸਮ ਦੇ ਵਿੱਚ ਬਦਲ ਆ ਸਕਦਾ ਹੈ। ਤਾਂ ਚਾਰ ਤਰੀਕ ਤੱਕ ਦੀ ਪਹਿਲਾਂ ਮੌਸਮ ਵਿਭਾਗ ਦੇ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ ਕਿ ਪੰਜਾਬ ਦੇ ਵਿੱਚ ਕਿਤੇ-ਕਿਤੇ ਹਨੇਰੀ ਜਾਂ ਫਿਰ ਹਲਕਾ ਫੁਲਕੀ ਬਾਰਿਸ਼ ਵੀ ਦੇਖਣ ਨੂੰ ਮਿਲ ਸਕਦੀ ਹੈ। ਪਰ ਹੁਣ ਪੰਜਾਬ ਦੇ ਮਾਲਵੇ ਦੇ ਜਿਹੜੇ ਜ਼ਿਲ੍ਹਿਆਂ ਲਈ ਅਲਰਟ ਜਾਰੀ ਕੀਤਾ ਗਿਆ ਸੀ, ਜਿੱਥੇ ਪਹਿਲਾਂ ਲੂ ਦਾ ਅਲਰਟ ਸੀ ਬਠਿੰਡੇ ਦੇ ਇਲਾਕੇ ਦੇ ਵਿੱਚ, ਉੱਥੇ ਹੀ ਹੁਣ ਸੰਗਰੂਰ ਦੇ ਵਿੱਚ ਬਾਰਿਸ਼ ਪੈਂਦੀ ਨਜ਼ਰ ਆ ਰਹੀ ਹੈ। ਮਾਲਵੇ ਦੇ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਬੂੰਦਾਬਾਂਦੀ ਹੋ ਸਕਦੀ ਹੈ। ਤਾਂ ਫਿਲਹਾਲ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਈ ਇਲਾਕਿਆਂ ਦੇ ਵਿੱਚ ਬਾਰਿਸ਼ ਪੈਂਦੀ ਹੋਈ, ਇੱਥੋਂ ਤੱਕ ਕਿ ਗੜੇਮਾਰੀ ਵੀ ਹੋਈ ਹੈ, ਕਿਤੇ ਇੱਕਾ ਦੁੱਕਾ ਥਾਵਾਂ ਦੇ ਉੱਤੇ ਗੜੇਮਾਰੀ ਵੀ ਹੋਈ ਹੈ। ਤਾਂ ਪੰਜਾਬ ਦੇ ਮਾਲਵੇ ਦੇ ਫਿਰੋਜ਼ਪੁਰ, ਫਾਜ਼ਿਲਕਾ ਜ਼ਿਲ੍ਹਿਆਂ ਦੇ ਵਿੱਚ, ਇਸ ਦੇ ਨਾਲ ਹੀ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਇਹਨਾਂ ਇਲਾਕਿਆਂ ਦੇ ਵਿੱਚ ਹਲੇ ਵੀ ਬਾਰਿਸ਼ ਦੀਆਂ ਸ਼ੰਕਾਵਾਂ ਨੇ, ਤੇਜ਼ ਹਨੇਰੀ ਵੀ ਆ ਸਕਦੀ ਹੈ। ਤਾਂ ਅਗਲੇ ਦੋ ਦਿਨ ਪੰਜਾਬ ਦੇ ਵਿੱਚ, ਕੱਲ੍ਹ ਤੇ ਪਰਸੋਂ ਦਾ ਦਿਨ ਵੀ ਇਹਨਾਂ ਇਲਾਕਿਆਂ ਦੇ ਵਿੱਚ, ਕੁੱਲ ਸੱਤ ਜ਼ਿਲ੍ਹੇ ਨੇ ਜਿਨ੍ਹਾਂ ਲਈ ਅਲਰਟ ਜਾਰੀ ਹੋਇਆ। ਤੁਸੀਂ ਫਿਲਹਾਲ ਆਪਣੇ ਪਿੰਡ, ਸ਼ਹਿਰ, ਇਲਾਕੇ ਦਾ ਨਾਮ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸੋ ਤੇ ਨਾਲ ਹੀ ਦੱਸੋ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦਾ ਹਾਲ ਕੀ ਆ। ਅਸੀਂ ਤੁਹਾਡੇ ਕਮੈਂਟ, ਤੁਹਾਡਾ ਨਾਮ, ਤੁਹਾਡੇ ਪਿੰਡ ਸ਼ਹਿਰ ਦਾ ਨਾਮ ਲਾਈਵ ਇਸ ਚੱਲਦੇ ਲਾਈਵ ਦੇ ਵਿੱਚ ਪੜਾਂਗੇ, ਤਾਂ ਕਿ ਸਾਨੂੰ ਵੀ ਪਤਾ ਲੱਗ ਸਕੇ ਤੇ ਲੋਕਾਂ ਨੂੰ ਵੀ ਪਤਾ ਲੱਗ ਸਕੇ ਕਿ ਤੁਸੀਂ ਸਾਡੇ ਚੈਨਲ ਦੇ ਨਾਲ ਕਿੱਥੋਂ ਕਿੱਥੋਂ ਜੁੜੇ ਹੋ ਤੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਮੌਸਮ ਦਾ ਕੀ ਹਾਲ ਬਣਿਆ ਹੋਇਆ, ਕਿਉਂਕਿ ਗਰਮੀ ਦਾ ਅਲਰਟ ਲਗਾਤਾਰ ਜਾਰੀ ਹੈ। ਮੌਨਸੂਨ ਦੀ ਗੱਲ ਕਰੀਏ ਤਾਂ ਮੌਨਸੂਨ ਬਾਰੇ ਵੀ ਜਾਣਕਾਰੀ ਦਿੰਦੇ ਚੱਲੀਏ ਕਿ ਪੱਚੀ ਤੋਂ ਤੀਹ ਜੂਨ, ਯਾਨੀ ਕਿ ਇਸ ਮਹੀਨੇ ਦੇ ਅਖੀਰਲੇ ਹਫ਼ਤੇ ਤੱਕ ਪੰਜਾਬ ਦੇ ਵਿੱਚ ਮੌਨਸੂਨ ਦਸਤਕ ਜਿਹੜਾ ਕੀ ਹੈ ਦੇਵੇਗਾ ਤੇ ਉਸ ਤੋਂ ਬਾਅਦ ਜਿਹੜੀਆਂ ਕੀ ਹੈ ਬਾਰਿਸ਼ਾਂ ਆਮ ਹੋ ਜਾਣਗੀਆਂ, ਬਾਰਿਸ਼ਾਂ ਵੱਧ ਪੈਣਗੀਆਂ ਪੰਜਾਬ ਦੇ ਵਿੱਚ। ਪਰ ਉਦੋਂ ਤੱਕ ਗਰਮੀ ਦਾ ਅਲਰਟ ਜ਼ਰੂਰ ਜਾਰੀ ਹੈ ਤੇ ਉਸ ਤੋਂ ਪਹਿਲਾਂ ਕੱਲ ਤੇ ਪਰਸੋਂ ਦਾ ਦਿਨ, ਅੱਜ ਕੱਲ ਤੇ ਪਰਸੋਂ ਦਾ ਦਿਨ, ਇਹ ਜਿਹੜੇ ਦੋ ਦਿਨ ਨੇ ਇਹਨਾਂ ਦੇ ਵਿੱਚ ਮੀਂਹ ਦਾ ਅਲਰਟ ਜ਼ਰੂਰ ਜਾਰੀ ਹੈ। ਤੇ ਇਹ ਤਾਜ਼ਾ ਤਸਵੀਰ ਦਿਖਾ ਰਹੇ ਹਾਂ ਜਿੱਥੇ ਗੜੇਮਾਰੀ ਹੋਈ ਹੈ, ਬਾਰਿਸ਼ ਪਈ ਹੈ। ਮਾਲਵੇ ਇਲਾਕੇ ਦੇ ਵਿੱਚ, ਸੰਗਰੂਰ ਦੇ ਵਿੱਚ ਮੀਂਹ ਪੈਂਦਾ ਦੱਸਿਆ ਜਾ ਰਿਹਾ। ਤੁਸੀਂ ਆਪਣੇ ਪਿੰਡ ਸ਼ਹਿਰ ਦਾ ਨਾਮ ਲਿਖ ਕੇ ਜ਼ਰੂਰ ਦੱਸੋ ਕਿ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦਾ ਕੀ ਹਾਲ ਬਣਿਆ ਹੋਇਆ। ਪੰਜਾਬ ਦੇ ਵਿੱਚ ਜਿਹੜੇ ਗਰਮੀ ਦੇ ਨਾਲ ਜੂਝ ਰਹੇ ਨੇ, ਐਡਵਾਈਜ਼ਰੀਆਂ ਵੀ ਜਾਰੀ ਹੋਈਆਂ ਕਿ ਘਰੋਂ ਨਿਕਲੋ ਤਾਂ ਸਿਰ ਤੇ ਕੱਪੜਾ ਲੈ ਕੇ ਨਿਕਲੋ, ਆਪਣੇ ਆਪ ਨੂੰ ਹਾਈਡਰੇਟਡ ਰੱਖੋ, ਪਾਣੀ ਵੱਧ ਤੋਂ ਵੱਧ ਪੀਓ, ਬੱਚੇ ਬਜ਼ੁਰਗ ਘਰੋਂ ਬਾਹਰ ਨਾ ਨਿਕਲਣ, ਨਹੀਂ ਤਾਂ ਡੀਹਾਈਡਰੇਸ਼ਨ, ਡਾਇਰੀਆ ਵਗੈਰਾ ਹੋ ਸਕਦਾ, ਜੋ ਕਿ ਬਜ਼ੁਰਗਾਂ ਵਾਸਤੇ ਤੇ ਬੱਚਿਆਂ ਵਾਸਤੇ ਖਤਰਨਾਕ ਸਾਬਤ ਹੋ ਸਕਦਾ। ਤਾਂ ਅੰਤਾਂ ਦੀ ਗਰਮੀ ਇਸ ਵਾਰ ਅਮੂਮਨ ਤੌਰ ਤੇ ਪਹਿਲੇ ਜੋ ਆਮ ਤੌਰ ਤੇ ਪਿਛਲੇ ਸਾਲਾਂ ਦੇ ਵਿੱਚ ਗਰਮੀ ਦੇ ਵਿੱਚ ਤਾਪਮਾਨ ਰਹਿੰਦਾ, ਉਸ ਨਾਲੋਂ ਪੰਜ ਡਿਗਰੀ ਵੱਧ ਤਾਪਮਾਨ ਰਿਹਾ। ਆਮ ਤੌਰ ਤੇ ਚੁਤਾਲੀ ਪੰਤਾਲੀ ਡਿਗਰੀ ਤਾਪਮਾਨ ਰਹਿੰਦਾ, ਤਰਤਾਲੀ ਡਿਗਰੀ, ਤੇ ਇਸ ਵਾਰ ਅੜਤਾਲੀ ਦਾ ਅੰਕੜਾ ਵੀ ਪਾਰ ਹੋਇਆ। ਬਠਿੰਡੇ ਦੇ ਵਿੱਚ ਤਾਂ ਉਣੰਜਾ ਡਿਗਰੀ ਤੱਕ ਤਾਪਮਾਨ ਪਹੁੰਚ ਗਿਆ ਸੀ। ਤਾਂ ਕਮੈਂਟ ਸੈਕਸ਼ਨ 'ਚ ਤੁਸੀਂ ਆਪਣੇ ਵਿਚਾਰ, ਆਪਣੇ ਪਿੰਡ ਸ਼ਹਿਰ ਦਾ ਨਾਮ ਤੇ ਮੌਸਮ ਦਾ ਹਾਲ ਜ਼ਰੂਰ ਦੱਸੋ। ਲਗਾਤਾਰ ਸਾਡੇ ਨਾਲ ਜੁੜੇ ਰਹੋ ਕਿ ਅਲਰਟ ਜਾਰੀ ਹੋਇਆ ਉਹ ਤੁਹਾਨੂੰ ਦੱਸ ਰਹੇ ਹਾਂ।
ਨੇ ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਗਰਮੀ ਦਾ ਕਹਿਰ ਪੈ ਰਿਹਾ ਤੇ ਲੋਕ ਜਿਹੜੇ ਨੇ ਉਹ ਇਸ ਮੁਸੀਬਤ ਦੇ ਨਾਲ ਜੂਝ ਰਹੇ ਨੇ। ਕਾਫੀ ਥਾਵਾਂ ਦੇ ਉੱਤੇ ਬੱਚੇ ਬੇਹੋਸ਼ ਹੋਏ ਨੇ, ਬਿਮਾਰ ਹੋਏ ਨੇ, ਰਾਜਸਥਾਨ ਦੇ ਵਿੱਚ ਕੁਝ ਮੌਤਾਂ ਵੀ ਹੋਈਆਂ ਨੇ ਤੇ ਪੰਜਾਬ ਭਰ ਦੇ ਵਿੱਚ ਵੀ ਅੜਤਾਲੀ ਡਿਗਰੀ ਤੋਂ ਪਾਰ ਦਾ ਤਾਪਮਾਨ ਲਗਾਤਾਰ ਬਣਿਆ ਹੋਇਆ।
ਲਗਾਤਾਰ ਪੰਜਾਬ ਦੇ ਵਿੱਚ ਅੰਤਾਂ ਦੀ ਗਰਮੀ ਪੈ ਰਹੀ ਸੀ, ਜਿਸ ਕਰਕੇ ਇੱਕ ਦਬਾਅ ਬਣਿਆ ਹੋਇਆ ਸੀ।
ਪਰ
ਲੋਕ ਵੀ ਲਗਾਤਾਰ ਮੁਸ਼ਕਲ ਦੇ ਨਾਲ ਜੂਝ ਰਹੇ ਸੀ, ਗਰਮੀ ਦੇ ਨਾਲ ਜੂਝ ਰਹੇ ਸੀ। ਤਾਂ ਅਸੀਂ ਇੱਕ ਦਿਨ ਪਹਿਲਾਂ ਵੀ ਖਬਰ ਪ੍ਰਕਾਸ਼ਿਤ ਕੀਤੀ ਸੀ ਕਿ ਮੀਂਹ ਪੈ ਸਕਦਾ ਹੈ, ਵੈਸਟਰਨ ਡਿਸਟਰਬੈਂਸ ਦੇ ਕਰਕੇ, ਪੱਛਮੀ ਹਵਾਵਾਂ ਦੇ ਕਰਕੇ ਮੌਸਮ ਦੇ ਵਿੱਚ ਬਦਲ ਆ ਸਕਦਾ ਹੈ। ਤਾਂ ਚਾਰ ਤਰੀਕ ਤੱਕ ਦੀ ਪਹਿਲਾਂ ਮੌਸਮ ਵਿਭਾਗ ਦੇ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ ਕਿ ਪੰਜਾਬ ਦੇ ਵਿੱਚ ਕਿਤੇ-ਕਿਤੇ ਹਨੇਰੀ ਜਾਂ ਫਿਰ ਹਲਕਾ ਫੁਲਕੀ ਬਾਰਿਸ਼ ਵੀ ਦੇਖਣ ਨੂੰ ਮਿਲ ਸਕਦੀ ਹੈ। ਪਰ ਹੁਣ ਪੰਜਾਬ ਦੇ ਮਾਲਵੇ ਦੇ ਜਿਹੜੇ ਜ਼ਿਲ੍ਹਿਆਂ ਲਈ ਅਲਰਟ ਜਾਰੀ ਕੀਤਾ ਗਿਆ ਸੀ, ਜਿੱਥੇ ਪਹਿਲਾਂ ਲੂ ਦਾ ਅਲਰਟ ਸੀ ਬਠਿੰਡੇ ਦੇ ਇਲਾਕੇ ਦੇ ਵਿੱਚ, ਉੱਥੇ ਹੀ ਹੁਣ ਸੰਗਰੂਰ ਦੇ ਵਿੱਚ ਬਾਰਿਸ਼ ਪੈਂਦੀ ਨਜ਼ਰ ਆ ਰਹੀ ਹੈ। ਮਾਲਵੇ ਦੇ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਬੂੰਦਾਬਾਂਦੀ ਹੋ ਸਕਦੀ ਹੈ। ਤਾਂ ਫਿਲਹਾਲ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਕਈ ਇਲਾਕਿਆਂ ਦੇ ਵਿੱਚ ਬਾਰਿਸ਼ ਪੈਂਦੀ ਹੋਈ, ਇੱਥੋਂ ਤੱਕ ਕਿ ਗੜੇਮਾਰੀ ਵੀ ਹੋਈ ਹੈ, ਕਿਤੇ ਇੱਕਾ ਦੁੱਕਾ ਥਾਵਾਂ ਦੇ ਉੱਤੇ ਗੜੇਮਾਰੀ ਵੀ ਹੋਈ ਹੈ। ਤਾਂ ਪੰਜਾਬ ਦੇ ਮਾਲਵੇ ਦੇ ਫਿਰੋਜ਼ਪੁਰ, ਫਾਜ਼ਿਲਕਾ ਜ਼ਿਲ੍ਹਿਆਂ ਦੇ ਵਿੱਚ, ਇਸ ਦੇ ਨਾਲ ਹੀ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਇਹਨਾਂ ਇਲਾਕਿਆਂ ਦੇ ਵਿੱਚ ਹਲੇ ਵੀ ਬਾਰਿਸ਼ ਦੀਆਂ ਆਸ਼ੰਕਾਵਾਂ ਨੇ, ਤੇਜ਼ ਹਨੇਰੀ ਵੀ ਆ ਸਕਦੀ ਹੈ। ਤਾਂ ਅਗਲੇ ਦੋ ਦਿਨ ਪੰਜਾਬ ਦੇ ਵਿੱਚ, ਕੱਲ੍ਹ ਤੇ ਪਰਸੋਂ ਦਾ ਦਿਨ ਵੀ ਇਹਨਾਂ ਇਲਾਕਿਆਂ ਦੇ ਵਿੱਚ, ਕੁੱਲ ਸੱਤ ਜ਼ਿਲ੍ਹੇ ਨੇ ਜਿਨ੍ਹਾਂ ਲਈ ਅਲਰਟ ਜਾਰੀ ਹੋਇਆ। ਤੁਸੀਂ ਫਿਲਹਾਲ ਆਪਣੇ ਪਿੰਡ, ਸ਼ਹਿਰ, ਇਲਾਕੇ ਦਾ ਨਾਮ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸੋ ਤੇ ਨਾਲ ਹੀ ਦੱਸੋ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦਾ ਹਾਲ ਕੀ ਆ। ਅਸੀਂ ਤੁਹਾਡੇ ਕਮੈਂਟ, ਤੁਹਾਡਾ ਨਾਮ, ਤੁਹਾਡੇ ਪਿੰਡ ਸ਼ਹਿਰ ਦਾ ਨਾਮ ਲਾਈਵ ਇਸ ਚੱਲਦੇ ਲਾਈਵ ਦੇ ਵਿੱਚ ਪੜਾਂਗੇ।
ਤਾਂ ਕਿ ਸਾਨੂੰ ਵੀ ਪਤਾ ਲੱਗ ਸਕੇ ਤੇ ਲੋਕਾਂ ਨੂੰ ਵੀ ਪਤਾ ਲੱਗ ਸਕੇ ਕਿ ਤੁਸੀਂ ਸਾਡੇ ਚੈਨਲ ਦੇ ਨਾਲ ਕਿੱਥੋਂ ਕਿੱਥੋਂ ਜੁੜੇ ਹੋ ਤੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਮੌਸਮ ਦਾ ਕੀ ਹਾਲ ਬਣਿਆ ਹੋਇਆ, ਕਿਉਂਕਿ ਗਰਮੀ ਦਾ ਅਲਰਟ ਲਗਾਤਾਰ ਜਾਰੀ ਹੈ। ਮੌਨਸੂਨ ਦੀ ਗੱਲ ਕਰੀਏ ਤਾਂ ਮੌਨਸੂਨ ਬਾਰੇ ਵੀ ਜਾਣਕਾਰੀ ਦਿੰਦੇ ਚੱਲੀਏ ਕਿ ਪੱਚੀ ਤੋਂ ਤੀਹ ਜੂਨ, ਯਾਨੀ ਕਿ ਇਸ ਮਹੀਨੇ ਦੇ ਅਖੀਰਲੇ ਹਫ਼ਤੇ ਤੱਕ ਪੰਜਾਬ ਦੇ ਵਿੱਚ ਮੌਨਸੂਨ ਦਸਤਕ ਜਿਹੜਾ ਕੀ ਹੈ ਦੇਵੇਗਾ ਤੇ ਉਸ ਤੋਂ ਬਾਅਦ ਜਿਹੜੀਆਂ ਕੀ ਹੈ ਬਾਰਿਸ਼ਾਂ ਆਮ ਹੋ ਜਾਣਗੀਆਂ, ਬਾਰਿਸ਼ਾਂ ਵੱਧ ਪੈਣਗੀਆਂ ਪੰਜਾਬ ਦੇ ਵਿੱਚ। ਪਰ ਉਦੋਂ ਤੱਕ ਗਰਮੀ ਦਾ ਅਲਰਟ ਜ਼ਰੂਰ ਜਾਰੀ ਹੈ ਤੇ ਉਸ ਤੋਂ ਪਹਿਲਾਂ ਕੱਲ ਤੇ ਪਰਸੋਂ ਦਾ ਦਿਨ, ਅੱਜ ਕੱਲ ਤੇ ਪਰਸੋਂ ਦਾ ਦਿਨ, ਇਹ ਜਿਹੜੇ ਦੋ ਦਿਨ ਨੇ ਇਹਨਾਂ ਦੇ ਵਿੱਚ ਮੀਂਹ ਦਾ ਅਲਰਟ ਜ਼ਰੂਰ ਜਾਰੀ ਹੈ। ਤੇ ਇਹ ਤਾਜ਼ਾ ਤਸਵੀਰ ਦਿਖਾ ਰਹੇ ਹਾਂ ਜਿੱਥੇ ਗੜੇਮਾਰੀ ਹੋਈ ਹੈ, ਬਾਰਿਸ਼ ਪਈ ਹੈ। ਮਾਲਵੇ ਇਲਾਕੇ ਦੇ ਵਿੱਚ, ਸੰਗਰੂਰ ਦੇ ਵਿੱਚ ਮੀਂਹ ਪੈਂਦਾ ਦੱਸਿਆ ਜਾ ਰਿਹਾ। ਤੁਸੀਂ ਆਪਣੇ ਪਿੰਡ ਸ਼ਹਿਰ ਦਾ ਨਾਮ ਲਿਖ ਕੇ ਜ਼ਰੂਰ ਦੱਸੋ ਕਿ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦਾ ਕੀ ਹਾਲ ਬਣਿਆ ਹੋਇਆ। ਪੰਜਾਬ ਦੇ ਵਿੱਚ ਜਿਹੜੇ ਗਰਮੀ ਦੇ ਨਾਲ ਜੂਝ ਰਹੇ ਨੇ, ਐਡਵਾਈਜ਼ਰੀਆਂ ਵੀ ਜਾਰੀ ਹੋਈਆਂ ਕਿ ਘਰੋਂ ਨਿਕਲੋ ਤਾਂ ਸਿਰ ਤੇ ਕੱਪੜਾ ਲੈ ਕੇ ਨਿਕਲੋ, ਆਪਣੇ ਆਪ ਨੂੰ ਹਾਈਡਰੇਟਡ ਰੱਖੋ, ਪਾਣੀ ਵੱਧ ਤੋਂ ਵੱਧ ਪੀਓ, ਬੱਚੇ ਬਜ਼ੁਰਗ ਘਰੋਂ ਬਾਹਰ ਨਾ ਨਿਕਲਣ, ਨਹੀਂ ਤਾਂ ਡੀਹਾਈਡਰੇਸ਼ਨ, ਡਾਇਰੀਆ ਵਗੈਰਾ ਹੋ ਸਕਦਾ, ਜੋ ਕਿ ਬਜ਼ੁਰਗਾਂ ਵਾਸਤੇ ਤੇ ਬੱਚਿਆਂ ਵਾਸਤੇ ਖਤਰਨਾਕ ਸਾਬਤ ਹੋ ਸਕਦਾ। ਤਾਂ ਅੰਤਾਂ ਦੀ ਗਰਮੀ ਇਸ ਵਾਰ ਅਮੂਮਨ ਤੌਰ ਤੇ ਪਹਿਲੇ ਜੋ ਆਮ ਤੌਰ ਤੇ ਪਿਛਲੇ ਸਾਲਾਂ ਦੇ ਵਿੱਚ ਗਰਮੀ ਦੇ ਵਿੱਚ ਤਾਪਮਾਨ ਰਹਿੰਦਾ, ਉਸ ਨਾਲੋਂ ਪੰਜ ਡਿਗਰੀ ਵੱਧ ਤਾਪਮਾਨ ਰਿਹਾ। ਆਮ ਤੌਰ ਤੇ ਚੁਤਾਲੀ ਪੰਤਾਲੀ ਡਿਗਰੀ ਤਾਪਮਾਨ ਰਹਿੰਦਾ, ਤਰਤਾਲੀ ਡਿਗਰੀ, ਤੇ ਇਸ ਵਾਰ ਅਠਤਾਲੀ ਦਾ ਅੰਕੜਾ ਵੀ ਪਾਰ ਹੋਇਆ। ਬਠਿੰਡੇ ਦੇ ਵਿੱਚ ਤਾਂ ਉਣੰਜਾ ਡਿਗਰੀ ਤੱਕ ਤਾਪਮਾਨ ਪਹੁੰਚ ਗਿਆ ਸੀ। ਤਾਂ ਕਮੈਂਟ ਸੈਕਸ਼ਨ 'ਚ ਤੁਸੀਂ ਆਪਣੇ ਵਿਚਾਰ, ਆਪਣੇ ਪਿੰਡ ਸ਼ਹਿਰ ਦਾ ਨਾਮ ਤੇ ਮੌਸਮ ਦਾ ਹਾਲ ਜ਼ਰੂਰ ਦੱਸੋ। ਲਗਾਤਾਰ ਸਾਡੇ ਨਾਲ ਜੁੜੇ ਰਹੋ ਕਿ ਅਲਰਟ ਜਾਰੀ ਹੋਇਆ ਉਹ ਤੁਹਾਨੂੰ ਦੱਸ ਰਹੇ ਹਾਂ।
ਨੇ ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਗਰਮੀ ਦਾ ਕਹਿਰ ਪੈ ਰਿਹਾ ਤੇ ਲੋਕ ਜਿਹੜੇ ਨੇ ਉਹ ਇਸ ਮੁਸੀਬਤ ਦੇ ਨਾਲ ਜੂਝ ਰਹੇ ਨੇ। ਕਾਫੀ ਥਾਵਾਂ ਦੇ ਉੱਤੇ ਬੱਚੇ ਬੇਹੋਸ਼ ਹੋਏ ਨੇ, ਬਿਮਾਰ ਹੋਏ ਨੇ, ਰਾਜਸਥਾਨ ਦੇ ਵਿੱਚ ਕੁਝ ਮੌਤਾਂ ਵੀ ਹੋਈਆਂ ਨੇ ਤੇ ਪੰਜਾਬ ਭਰ ਦੇ ਵਿੱਚ ਵੀ ਅਠਤਾਲੀ ਡਿਗਰੀ ਤੋਂ ਪਾਰ ਦਾ ਤਾਪਮਾਨ ਲਗਾਤਾਰ ਬਣਿਆ ਹੋਇਆ।
ਲਗਾਤਾਰ ਪੰਜਾਬ ਦੇ ਵਿੱਚ ਅੰਤਾਂ ਦੀ ਗਰਮੀ ਪੈ ਰਹੀ ਸੀ, ਜਿਸ ਕਰਕੇ ਇੱਕ ਦਬਾਅ ਬਣਿਆ ਹੋਇਆ ਸੀ।
ਪਰ
ਲੋਕ ਵੀ ਲਗਾਤਾਰ ਮੁਸ਼ਕਲ ਦੇ ਨਾਲ ਜੂਝ ਰਹੇ ਸੀ, ਗਰਮੀ ਦੇ ਨਾਲ ਜੂਝ ਰਹੇ ਸੀ। ਤਾਂ ਅਸੀਂ ਇੱਕ ਦਿਨ ਪਹਿਲਾਂ ਵੀ ਖਬਰ ਪ੍ਰਕਾਸ਼ਿਤ ਕੀਤੀ ਸੀ ਕਿ ਮੀਂਹ ਪੈ ਸਕਦਾ ਹੈ ਵੈਸਟਰਨ ਡਿਸਟਰਬੈਂਸ ਦੇ ਕਰਕੇ, ਪੱਛਮੀ ਹਵਾਵਾਂ ਦੇ।